ਬਕਸੇ ਸਾਫ ਕਰੇ ਆ ਉਹਨੇ।
ਟਾਈਮ ਲੱਗ ਜਾਂਦਾ।
ਆ ਤੂੰ ਲੋਗੋ ਦੇਖ ਤੂੰ ਆਪਣਾ, ਜਿਹੜੀ ਚੀਜ਼ ਤਾਂ ਮੇਨ ਦੇਖਣੀ ਆ।
ਆ ਤੇਰੇ।
ਜਿਹੜੇ ਆ ਕੇ ਆਂਡੀਆਂ
ਕਰ ਦੂੰਗਾ ਤੈਨੂੰ ਜਿੱਦਾਂ ਕਹਿੰਦਾ ਤੁਹਾਨੂੰ ਠੀਕ ਲੱਗਦਾ।
ਨਾ ਠੀਕ ਲੱਗਦਾ ਉਰੇ ਤਾਂ।
ਪੂਰੇ ਸੈਂਟਰ ਮਾ ਉਹ ਉੱਪਰ ਦੇ ਨਾ ਐ ਖਿੱਚਿਆ ਹੋਇਆ ਤਾਂ ਉਹ।
ਉਹ ਫੋਟੋ ਗਲਤ, ਮੈਂ ਨਾ ਕਿਹਾ, ਮੈਂ ਕਿਹਾ ਉਰੇ ਤੇ ਖਿੱਚ ਖਿੱਚ ਕੇ ਭੇਜ ਆਇਆ ਫੋਟੋ ਆ ਦੇ।
ਆਇਆ
ਔਰ ਦੇਖਦਾ ਵੀ ਵੀਡੀਓ ਬਣਾ ਦੇ ਸੈਂਟਰ 'ਚ।
ਠੀਕ ਹੈ, ਅੱਖਰ ਵੀ ਬਰਾਬਰ ਲੱਗਦੇ ਹੁਣ।
ਹਾਂ, ਆਖਰੀ ਬਾਬਾ ਲੱਗਦਾ।
ਉਹ ਇਹ ਫੋਟੋ ਖਿੱਚਣਾ ਜੇ ਹੋਇਆ ਇਹਨਾਂ ਦਾ ਕੰਮ।
ਫੋਟੋ ਖਿੱਚਣ ਗਲਤ ਕਰਿਆ।
ਆਹ ਸਪੀਕਰ ਬਹੁਤ ਸੋਹਣੇ ਲਾਏ ਯਾਰ ਉਹਨੇ, ਜਿਹੜੇ ਇਹਦੇ ਚ ਲਾਈਟ ਆ, ਇਹਦੇ ਚ ਸਪੀਕਰ ਆ ਬਾਈ ਸਾਈਡਾਂ ਆ ਜਿੱਥੇ ਜਾਲੀ ਪਈ ਆ।
ਕਿਹੜੇ ਸਾਈਡਾਂ ਪਰ?
ਜਿਹੜੇ ਆਹ ਜਾਲੀ ਆ, ਆਹ ਜਿਹੜੇ ਆਹ ਜਾਲੀ ਆ ਆਹ।
ਪਹਿਲਾਂ ਨਾ ਸਪੀਕਰ ਉਰੇ ਲਾਏ ਤੇ ਉਹਨੇ, ਉਰੇ ਇਹ ਖਾਲੀਆਂ ਡੱਬੀਆਂ ਜਿਹੀਆਂ।
ਗੱਲ ਜੀ। ਲੈ ਭਾਈ ਆ ਗਏ ਭਾਅ ਵਾਲਾ ਕੱਖ ਹੋ ਗਿਆ ਉਰੇ ਹੱਥ ਬਹੁਤ ਕਮ ਦਾ ਕੱਖ ਖੜਾ। ਹਾਂ ਹਾਂ, ਤਿੰਨ ਚਾਰ ਪੰਡਾਂ ਖੜੀਆਂ।
ਹੂੰ
ਹਾਂ, ਨਹੀਂ ਸਪਰੇਅ ਮਾਰ ਦੂੰ ਜੇ ਕਾਸ਼ੀ ਨੇ ਫੜ ਲਿਆ, ਇੱਕ ਅੱਧੇ ਦਿਨ ਮੈਂ ਫੜ ਲਿਆ। ਠੀਕ ਨਹੀਂ ਗੱਲ?
ਹੂੰ
ਨਹੀਂ ਸਪਰੇਅ ਮਾਰ ਦੂੰਗਾ, ਸਾਫ਼ ਹੋ ਜਾਣਾ ਇਹਨੇ ਪੂਰਾ।
ਗੰਨਾ ਤਾਂ ਠੀਕ ਆ,
ਗੰਨਾ ਬਹੁਤ ਹੈ, ਗੰਨੇ ਦਾ ਤਾਂ ਹੁਣ ਆਏ ਆ, ਮੇਰੀ ਗੱਲ ਸੁਣ ਲਾ।
ਰੇ ਪਾਉਣਾ ਤਾਂ ਬਾਈ ਦੇਖਣ ਆਏ ਆ। ਮੈਂ ਸਿੱਟਦੀ ਆ ਥੋੜਾ ਥੋੜਾ, ਪਦਾਨ ਜੀ ਪਾ ਦਈਏ ਵਿੱਚੋਂ ਨਾ, ਪੱਤਾ ਕੌੜਾ ਹੋ ਜਾਊਗਾ।
ਹੋਰ ਕੀ। ਜੇ ਆਪਾਂ ਡਬਲ ਕਰਾਉਂਦੇ ਆ, ਡਬਲ ਖੁੱਲਾ ਸਿਆੜ ਹੋ ਜਾਂਦਾ ਹੈ, ਤੇ ਸਿੰਗਲ ਬਣਾਉਂਦੇ ਆ ਤਾਂ ਪੈ ਜੂਗਾ ਰੇ ਇਹਦੇ ਮਾ ਗੱਡੇ ਦੇ ਪੈ ਜੂਗਾ ਵੀ ਹਿੱਟ ਆ ਜੂਗਾ।
ਹੂੰ ਦੇਖ ਲੈ। ਹੂੰ ਦੇਖ ਲੈ ਹੁਣ ਕਿਆ ਕਰਨਾ, ਦੇਖ ਲੈ।
ਹੈ
ਉਹ ਦਲੀਪ ਨਾਲ ਤੇ ਕਰਾ ਦੂੰਗੇ
ਪੁੱਛ ਲੈਂਦੇ ਉਹਨਾਂ ਨੂੰ ਜਿਹਨਾਂ ਨੇ ਗੇਟ ਆ।
ਗੇਰ।
ਆਹੋ ਹੋ ਅਸਲੀ ਬੇਲ ਹੈਗੀ ਆ ਵਿੱਚ ਕੋਈ ਕੋਈ ਡੱਕਾ ਜਿਹਾ ਖੜਾ ਵਿੱਚ ਥੋੜਾ।
ਹੂੰ
ਇਹ ਕਿੱਧਰ ਲਿਆ ਗਿਆ ਇਸ ਤਰ੍ਹਾਂ ਭੁੱਲਿਆ ਭੜਕਿਆ।
ਕੱਢ ਦੇ ਬਸ।
ਪੱਟ ਗਈ, ਪੱਟ ਗਈ, ਜੜੇ ਲੱਜ ਗਈ ਮੰਨੀ ਦੀ।
ਬਸ ਠੀਕ ਆ।
ਠੀਕ ਉਹ ਗਿਰਤਾ ਜਾਣਾ ਹੱਥ ਫਿਰ
ਹੂੰ
ਗਿਰ ਜਾਣਾ।
ਫਿਰ ਆਗ ਘੱਟ ਲਾਇਆ ਵਾ ਭਈਆਂ ਨੇ ਇਹਨਾਂ ਨੇ ਬਣਾਈ ਨੂੰ।
ਆ ਘੱਟ ਲਾਇਆ ਵਾ ਯਾਰ ਇਹ ਆ ਘੱਟ ਹੈ ਆ ਘੱਟ ਲਾਇਆ।
ਹੈਂ? ਹੂੰ
ਆਹ ਆ ਥੋੜੋ ਇਹਨਾਂ ਦੀ ਲਵਾਈ ਦਾ ਆ ਘੱਟ ਹੈ। ਲੈ ਆਹ ਆ ਗਿਆ, ਦੇਖੀ ਤੇ ਲੈ।
ਉਹੀ ਕਹਿੰਦਾ ਮੈਂ।
ਆ ਚਾਰ ਦਿਨ ਦੀ ਮੇੜਾ ਖੁੱਲ ਜਾਣਾ।
ਹੋਰ ਸਾਲੀ ਜਗ੍ਹਾ ਤਾਂ ਕੁਛ ਵੀ ਨਹੀਂ ਖੁੱਲੀ ਵੀ ਵਿੱਚ।
ਜੇ ਆਹੀ ਬਣਾਉਣਾ ਸੀ ਉਰੇ ਤੇ ਆਹੀ ਆਏ ਬਣਾ ਦੇਣਾ ਆਪਾਂ ਨੇ ਦੁਬਾਰਾ ਤੇ ਗੰਨਾ ਸਿੱਧਾ ਰਹਿੰਦਾ ਹਨਾ।
ਦੁਬਾਰੇ ਫੇਰ ਹਾਂ ਹਾਂ ਹੂੰ
ਹੈ ਇੱਕ ਆ ਬਣਾਈ ਹੋ ਗਈ ਸੀ, ਇੱਕ ਆ ਉਹ ਹੋ ਗਈ, ਇੱਕ ਥੱਲੇ ਵਾਲੀ ਹੋ ਗਈ, ਇੱਕ ਇੱਥੇ ਉਹਨੂੰ ਕਹਿਣਾ ਚੰਗਾ ਅਗ ਲਾ ਕੇ ਉਰੇ ਬੰਨ੍ਹ ਦੇ ਬਸ।
ਹੂੰ ਹੂੰ ਹੂੰ
ਠੀਕ ਨੀ?
ਬੱਪਰ ਹਾਂ।
ਦਸ ਪੰਦਰਾਂ ਦਸ ਕੁ ਦਿਨ ਥਈ।
ਹੂੰ
ਜੇ ਆਪਾਂ ਨੇ ਦੋ ਦੋ ਨਾਮ ਨਹੀਂ ਇਕੱਠੇ ਕਰਾਉਣੇ ਆਏ, ਜੇ ਸਪਰੇਅ ਕਰਨੀ ਹੈ ਕੋਈ ਤਾਂ ਫਿਰ ਡਬਲ ਕਰਾਉਣਾ ਪੈਣਾ ਇਹ।
ਹੋਰ ਡਬਲ ਨੇ ਤਾਂ ਬਹੁਤ ਖਿੱਚ ਕੇ ਬੰਨ ਹੋਣਾ ਗੰਨਾ।
ਫਿਰ ਰਹਿਣ ਦੇ ਤੂੰ, ਹੁਣ ਵੀ ਦੋ ਦੋ ਸਾਲ ਬੰਨੇ ਬਿਨਾਂ ਨੇ।
ਹੂੰ
ਏਦਾਂ ਹੀ ਰਹਿਣ ਦੇ, ਡਬਲ ਰਹਿਣੇ ਦੇ। ਇੱਕ ਗੰਨਾ ਸਾਲਾ ਟੋਟੀ ਬਣਦੀ ਥੱਲੇ, ਜਾਂ ਇਕੱਠਾ ਕਰਨਾ ਨਾ ਆਏ ਖੈਂਚ ਪੈਣੀ ਉਹਨੂੰ, ਉਹ ਖੈਂਚ ਵਾਲੇ ਉੱਥੇ ਟੋਟੀ ਬਣਦੀ ਗੰਨੇ ਨੂੰ।
ਹੂੰ ਡਬਲ ਨਹੀਂ ਬਣਾਉਣਾ। ਹੂੰ
ਵੈਸੇ ਸਿੰਗਲ ਲੋਟ ਹੈ ਹਨਾ।
ਚੱਲ ਦੇਖਦੇ ਆ ਜਿੱਦਾਂ ਲੋਟ ਲੱਗਿਆ।
ਹੂੰ ਚੱਲ ਦੇਖਦੇ ਯਾਰ।
ਲੋਟ ਅੱਧਾ ਕਰਨਾ ਇਹ, ਠੀਕ ਨੀ?
ਹੂੰ ਹੂੰ ਹੂੰ
ਇਹ ਤਾਂ ਬਰੇ ਬਚਣੀ ਹੈ। ਆ ਵੀ ਜਾਣੇ ਯਾਰ ਆਲੂ ਕੱਢ ਕੇ ਹੁਣ ਤਾਂ ਹੋ ਗਏ ਲਾਉਣ ਜੋਗੇ, ਹੈਨਾ?
ਹੂੰ ਸਪਰੇਅ ਵੱਜਣੀ ਸੀ ਹੁਣ ਨਾਲੇ।
ਹੋਰ ਕੱਢ ਲਈ ਜਾਂਦੇ ਆ ਆ ਕੇ ਸ਼ਾਮ ਨੂੰ ਦੇਖਦਾ।
ਹੋਰ ਹੁਣ ਜਿੰਦਾ ਖੋਲਿਆ, ਜਿੰਦਾ ਖੋਲਿਆ ਹੁਣ।
ਮਰੂਦ ਦੇਖਣਾ ਹੈ? ਹੈ ਮਰੂਦ ਬੜਾ ਦੇਖ ਲਵਾਂ, ਕੋਈ ਅਨਾਰ ਦੇਖ ਲੈਂਦਾ ਕੋਈ
ਨਹੀਂ ਪੱਕੇ ਗਲ ਗਏ ਨਾਰ ਤਾਂ।
ਸਾਰੇ।
ਹੂੰ ਆ ਗਲ ਤੇ ਦਵਾਈ ਪਾਉਣੀ ਪੈਣੀ ਨਾ ਚ।
ਇਹ ਕਾ ਚੱਕਰ ਹੈ ਯਾਰ, ਇਹ ਹਲੇ ਭਰ ਵੀ ਏਦਾਂ ਹੀ ਹੋਇਆ, ਕੀੜਾ ਪੈ ਜਾਂਦਾ ਵਿੱਚ ਨਾ।
ਹੂੰ ਇਹਨੂੰ ਗਾਹਾਂ ਨੂੰ ਬੂਟੇ ਲਾਏ ਕੇ ਚੱਲ ਗਾਹਾਂ ਨੂੰ ਬਾਹਰ ਨੂੰ ਖੋਲਣਾ ਗੇਟ ਇਹ।
ਹਾਂ
ਬਾਗਬਾਨੀ ਆ, ਸਫਾਈ ਹੁੰਦੀ ਉਰੇ ਵੀ ਹੁਣ।
ਕਰ ਦਿੰਦੇ ਆ।
ਆਹ ਪੱਟ ਦੂਗੇ ਨਾਲ।
ਅਨਾਰ ਤਾਂ ਬਹੁਤ ਘੱਟ ਰਹਿ ਗਿਆ ਆਹ ਤੋੜੀ ਜਾਂਦੇ ਹੋਏ ਲੋਕ
ਅਮਰੂਦ ਪੱਕੇ ਆ ਓਏ, ਪਤਾ ਨਹੀਂ ਅਮਰੂਦ ਪੱਕੇ ਆ, ਅਮਰੂਦ ਪੱਕੇ ਖਾਣੇ ਵਾਲੇ।
ਹੈ। ਤੂੰ ਪੱਕੇ ਆ
ਆਹ ਤੋੜ ਅਮਰੂਦ, ਉਹਦੇ ਪੱਕਾ ਪਿਆ।
ਘਰ ਦੇ ਕਹਿੰਦੇ ਨੇ
ਰੰਗੇ ਥਾਲਾ ਹੋਰੇ ਲੋੜ ਦੇ ਇਹਨਾਂ ਦਾ।
ਇਹਨੂੰ ਊਂ ਨੀ ਦੇਖਣ ਜੀ ਕਰਦਾ ਅਮਰੂਦ ਨੂੰ।
ਹੂੰ ਉਹ ਜਿਹਾ ਜਿਹਾ ਅਮਰੂਦ
ਦੇਖਤਾ ਹੈ, ਗੁਲਾਬ ਜਾਮੁਨ ਵਰਗਾ ਪਿਆ ਵਾਲਾ ਆ ਹੋ ਗਏ ਬਾਈ।
ਹੋ ਗਏ।
ਹੂੰ ਇੱਥੇ ਸਾਲ ਲੱਗਦਾ ਹੈ।
ਉਹ ਵੀ ਬਹੁਤ ਲੱਗਿਆ ਪਿਆ ਐਤਕੀ, ਆ ਵੀ ਬਹੁਤ ਲੱਗੇ ਹੋਏ ਆ।
ਅੰਬੀ ਤਾਂ ਨਹੀਂ ਹੈ ਕੋਈ ਲੱਗੀ ਵੀ?
ਅੰਬੀਆਂ ਦੋ ਤੀਆਂ ਪਹਿਲਾਂ, ਕੋਈ ਤੋੜ ਲੈ ਗਿਆ ਲੱਗਦਾ।
ਹਾਂ ਲੱਗੀ ਵੀ
ਉਹ ਨਿੰਬੂ ਲੱਗੇ ਵੇ, ਕਿਆ ਇਹ ਆ?
ਪਤਾ ਨਹੀਂ ਸਰ ਕਿਆ ਜੈਲੇ ਦਾ ਬੂਟਾ ਵੱਡਾ ਰਿਹਾ, ਕਿਆ ਕਹਿੰਦੇ ਇਹਨੂੰ, ਛੋਟਾ ਛੋਟਾ ਕੋਈ ਨਾ ਹੋਏਗਾ
ਨਹੀਂ ਨਹੀਂ, ਕਿੰਨੂ ਆ, ਬਾਬਾ ਕਹਿੰਦਾ ਇਹ ਤਾਂ ਕਿੰਨੂ ਆ।
ਹੈ। ਕਿੰਨੂ ਆ ਇੱਥੋਂ ਲੱਗਿਆ ਫਿਰ ਇਹ।
ਹਾਂ ਬਹੁਤ ਹੋਊਗਾ ਕਹਿੰਦਾ। ਹਾਂ ਪਿਛਲੇ ਸਾਲ ਨਹੀਂ ਤਾਂ
ਹੂੰ
ਬਹੁਤ ਸੋਹਣੇ ਗਰੋਥ ਕਰਦਾ ਹਲੇ। ਪਹਿਲਾਂ ਛੋਟੇ ਛੋਟੇ ਤੇ, ਹਾਂ ਛੋਟੇ ਛੋਟੇ ਤੇ ਪਹਿਲਾਂ।
ਇਹਦਾ ਫੁੱਲ ਹੈ, ਇਹ ਮਸੰਮੀ ਹੋਊਗੀ ਜਾਂ ਕਿੰਨੂ ਹੋਊਗੇ, ਕੰਮ ਦੋਏ ਆ।
ਹੂੰ ਕਿੰਨੂ ਕਹਿੰਦਾ ਤਾਂ, ਕਹਿੰਦਾ ਕਿੰਨੂਆਂ ਦਾ ਬੂਟਾ ਇਹ।
ਦੇਖੀ ਜਾਂਦੀ ਜ਼ਿਆਦਾ ਹੁਣ ਆ ਬੇਲ ਕਰ ਲੋਡ ਕਰਨੀ ਪੈਣੀ ਯਾਰ।
ਇਹਦਾ ਵੱਢਣੀ ਪੈਣੀ ਹੈ।
ਆ ਜਿੰਦਾ
ਇਹ ਕਿਹਨੇ ਖੋਲਿਆ?
ਹੈ
ਆਹ ਟੀਨ ਹਵਾ ਨੇ ਪੱਟਤੀ ਹੈ।
ਪਾੜ ਕੇ ਉੱਪਰ ਟੰਗਤੀ, ਉੱਪਰ ਟੰਗੀ ਵੀ ਆ ਇਹ ਹੈ।
ਪਈ ਨਹੀਂ ਕੋਈ ਟੀਨ ਪਈ ਨਹੀਂ ਹੈਗੀ। ਨਹੀਂ ਬੰਦ ਹੋਊਗਾ ਇਹਨੂੰ, ਚੱਲ ਕੁੰਡੀਆਂ ਪਾ ਲਓ।
ਬੰਨੇ ਨਹੀਂ ਆ, ਪਹਿਲਾਂ ਵੀ ਬੰਨੀ ਵੀ ਗਿਆ ਉਹ ਹਵਾ ਪਾੜ ਚੱਕਤੀ ਹਵਾ ਨੇ।
ਹੂੰ ਸਫਾਈ ਜੀ ਕਰਾਈ ਯਾਰ ਕਿਤੇ ਨੇ ਉਰੇ ਸਾਰੀ, ਆਹ ਦਰਖਤ ਦਰੁਖਤ ਜੇ ਚੱਕੀ ਉਰੇ ਤੇ।
ਕਰਾਣੀ ਪੈਣੀ ਆ ਸਫਾਈ ਤਾਂ। ਇੱਕ ਅਸਲ ਵਿੱਚ ਆਹ ਚੀਜ਼ ਹੈ ਨਾ ਜਿਹੜੀ ਟੋਟਾ ਬਣਾ ਕੇ ਤੇ ਉੱਪਰ ਰੱਖੋ ਨਾ ਪੈਰ, ਫੇਰ ਲੋਟ ਆ ਯਾਰ। ਜਾਂ ਮੋਟਰ ਬੰਦ ਉਹਦੀ ਪਿੱਛੇ ਨੂੰ ਪਾਣੀ ਨਾ ਹਟਦਾ ਸਾਰਾ ਮੋਟਰ ਚ ਹਨਾ।
ਹਾਂ ਉਹ ਚਾਹੀਦਾ ਨਹੀਂ, ਚਾਹੀਦਾ ਨਹੀਂ ਉਹ।
ਹਾਂ ਉੱਪਰ ਹੋਵੇ ਮੜ ਜਾ, ਇੱਥੇ ਇੱਥੇ ਪਾ ਦੇਵੇ।
ਪਟਾ ਲਾ।
ਹੂੰ ਕਿੱਥੇ ਪਊਗਾ ਹੈ?
ਦੁੱਲ ਦੁੱਲੇ ਦੇ ਕਰਾਉਣਾ ਪੈਣਾ ਲੋਟ ਇਹ, ਦੁੱਲੇ ਦੇ। ਇਹਦੇ ਪਾ ਪੈਪ ਆਹ ਪਲੇਟ ਉਰੇ ਤੇ ਵੱਢ ਕੇ ਨਾ ਇੱਥੇ ਤੇ ਆਹ ਇੱਥੇ ਤੇ ਆਹ ਵੱਢ ਕੇ ਉਰੇ ਤੇ ਆਈ ਆਹ ਕੜਾ ਕੱਢ ਕੇ ਇਹਦਾ ਇਹਨੂੰ ਪੈਪ ਸਿੱਧੀ ਲਵਾ ਕੇ ਉਹਦੇ ਥੱਲੇ ਕੜਾ ਉਹ ਬੈਲਟ ਹੋਣਾ ਫਿਰ
ਹੂੰ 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 ਹੂੰ
ਗਲਾਈ ਵਾਲਾ, ਫਿਰ ਹੋਣਾ ਲੋਟ ਇਹ।
ਜਾਂ ਫਿਰ ਮੋਟਰ ਚੱਕ ਹੋਵੇ ਉੱਪਰ ਨੂੰ, ਉੱਪਰ ਨੂੰ ਮੋਟਰ
ਮੋਟਰ ਕਿੱਥੇ?
ਥੱਲੇ ਪੈਪ ਫਸ ਜਾਂਦਾ
ਹਾਂ ਜਾਂ ਮੋਟਰ, ਹਾਂ ਜਾਂ ਮੋਟਰ ਚਕਾ ਦੇ ਉੱਪਰ ਥੋੜ੍ਹੀ ਜਿਹੀ, ਫੁੱਟ ਡੇਢ ਫੁੱਟ,
ਜਾਂ ਫਿਰ ਮੋਟਰ ਜਗਾਵੇ। ਹੂੰ ਫਿਰ ਆਏ ਨਾ ਉੱਪਰ ਆ ਜਾਣਾ ਇਹਨਾਂ ਨੇ ਜੱਠੇ ਦੇ।
ਡੇਢ ਕੁ ਫੁੱਟ ਚੱਕੂਗੀ ਉੱਪਰ ਆ ਜਾਣਾ ਉਹਨੇ।
ਹੋਰ ਹੁਣ ਉਹ ਜਿਹੜੀ ਵਿੱਚ ਉਹ ਕੰਮ ਗਲਤ ਹੈ ਇਹਦਾ, ਹਨਾ?
ਹੂੰ
ਨਾਰ ਤਾਂ ਨਹੀਂ ਪੱਕੇ ਹੋਏ ਹੈਗੇ ਯਾਰ।
ਨਾਰ ਤਾਂ ਕੱਚੇ ਆ ਹਲੇ। ਹੁਣ ਰੇਹ ਦਾ ਦੱਸ ਮੈਨੂੰ ਕਿਆ ਕਰਨਾ ਗੰਨੇ 'ਚ?
ਗੰਨੇ ਦੀ ਰੇਹ ਤਾਂ ਦੇਖ ਲੈ ਮਿੱਤਰਾ, ਜੇ ਤਾਂ ਭਈਆਂ ਤੇ ਕਰਾਉਣਾ ਭਈਆਂ ਤੇ, ਨਹੀਂ ਆਪ ਗਏ ਨਾ ਆਵੇ ਦਿੰਦੇ ਹੈ।
ਆਪੇ ਗਿਰ ਦੇਣਾ ਬਈਆਂ ਨੇ ਕਿੱਥੇ,
ਦੋ ਦੋ ਕਿੱਲੇ ਕਰਕੇ ਛੱਡ ਦੂੰਗੇ।
ਬਈਆਂ ਨੇ ਹੁਣ ਤੂੰ ਦੇਖ ਲੈ ਛੇ ਥੈਲੇ, ਬਾਰਾਂ ਥੈਲੇ, ਬਾਰਾਂ ਸੌ ਰੁਪਈਆ ਲੈ ਜਾਣਾ।
ਲੰਬੀਆਂ ਬਾਹਾਂ ਦੇ ਝੱਗੇ, ਅੱਖਾਂ ਪਰ ਵੀ ਪੱਛ ਵੱਜਣੇ ਹੁਣ।
ਦੋ ਚੱਲ ਦੇਖਦਾ ਬਈਆਂ ਤੇ ਗਿਰਾ ਦੂੰ,
ਦੇਖ ਲੈਂਦੇ ਆ ਜਿੱਦਾਂ ਲੋਟ ਆਇਆ ਕਿਤੇ ਨਹੀਂ, ਅੱਖਾਂ ਪਰ ਜਾਂ ਮੂੰਹ ਪਰ ਵੀ ਪੱਛ ਵੱਜਣੇ ਆ, ਭਈਆਂ ਪਾ ਜਾਲੀਆਂ ਉਹਨਾਂ ਨੇ ਲਾ ਕੇ ਸਿੱਟ ਦੇਣਾ।
ਬਈਆਂ ਤੇ ਗਿਰਾ ਦੂੰ। ਬਸ ਠੀਕ ਆ।
ਠੀਕ ਨਹੀਂ ਗੱਲ? ਦਵਾਈ ਗਿਰਦੀ ਐ ਜਿਹੜਾ ਸੁੰਡੀ ਪੈਂਦੀ ਐ ਆਗ ਕੋਲ, ਉਹਦੀ ਉਹਦੇ ਹੀ ਸਿੱਟਣੀ ਐ ਇਹ।
ਪ੍ਰਧਾਨ ਸਿੱਟ, ਪ੍ਰਧਾਨ ਸਿੱਟਦਾ ਨਹੀਂ ਦਸ ਦਸ ਕਿੱਲੋ
ਉਹ ਪਦਾਰ ਨਹੀਂ ਸਿੱਟਣੀ ਐ। ਚੱਲ ਦੇਖਦੇ ਆ, ਚੱਲ ਫਿਰ ਲਾ ਦੇਵਾਂ ਲਾਵਾਂ
ਉਹਦੀ ਤਾਂ ਸਪਰੇਅ ਹੋਣੀ। ਹਾਂ ਲਾ ਦੇ ਲਾ ਦੇ।
ਚੌ ਦੇਖਣੀ ਆ ਮੋਟਰ ਚਲਾ ਕੇ। ਹੁਣ ਲਾਈਟ ਨੱਠ ਗਈ ਪਿੰਡ ਵਾਲੀ, ਜਿਹੜਾ ਕੱਲ ਫੀਡਿੰਗ ਕਰੀ ਅਸੀਂ।
ਕਿਹੜੀ? ਅੱਛਾ ਅੱਛਾ।
ਹਾਂ ਕੱਲ ਨੂੰ ਦੇਖਾਂਗੇ, ਠੀਕ ਨੀ?
ਹੂੰ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਕੀ ਬਾਈ
ਸਾਹਿਬਜ਼ਾਦਾ ਬਾਈ ਹੈਗਾ ਅੱਜ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ।
ਹਾਂ, ਧੰਨਵਾਦ ਜੀ ਸਾਰਿਆਂ ਦਾ। ਬਾਕੀ ਕਮੈਂਟ ਕਰਨੇ ਜਿਨ੍ਹਾਂ ਨੇ ਵੀ ਐਡਵਾਂਸ ਕਾਹਤੇ ਵੀ ਅੱਜ ਦੇ ਦਿਨ ਜੰਮਿਆ ਦਾ ਆਹ ਗਾਲਾਂ ਥੋੜੀ ਕੱਢੀ ਦੀ ਉਹਨੇ।
ਹਾਂ ਬਾ ਗਾਲਾਂ ਕੋਈ ਨਾ ਕੱਢਿਓ।
ਉਹ ਸੁੱਚ ਬੰਦ ਕਰਤੀ ਵੀ ਦੇਖ ਦੀ।
ਡੈਕ ਦੀ ਸੱਚ ਬੰਦ ਕਰਤੀ। ਇੱਕ ਆਹ ਬੰਦਾ ਬੈਠਾ ਜੀ ਸਾਡੇ ਇੱਧਰ ਵੀ ਮਿਲੋ। ਬੁਲਾ ਹਾਂ ਫਤਿਹ ਕੇ ਬੁਲਾ, ਸਤਿ ਸ੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ ਬਾਈ।
ਉਹ ਮੈਂ ਕਹਿੰਦਾ ਫਰੰਟ ਦਾ ਕੈਮਰਾ ਹੁਣ
ਇਹ ਨਾ ਇਹ ਬਾਈ ਜੱਕਦਾ ਬੰਦਾ ਸਾਡਾ। ਤੇ ਸਾਹਿਬਜੋਤ ਲੈ ਬਾਈ ਠੰਡੇ ਲਿਆਇਆ, ਅੱਜ ਲੋਟ ਆ ਗਿਆ। ਇਹ ਪੈਟੀਆਂ ਬਰਗਰ ਕਿੱਥੇ ਆ? ਉਹ ਪਏ ਉੱਪਰ।
ਬਰਗਰ ਬੁਰਗਰ ਲਿਆਂਦੇ ਪਏ ਆ, ਗਲਾਸ ਭੁੱਲੇ, ਗਲਾਸ ਲੈਣ ਗਏ ਬੰਦੇ।
ਅਰਸ਼ ਗਾਈ ਗਲਾਸ ਲੈਣ ਗਿਆ ਵਾ। ਉਹ ਬੰਦੇ ਨੇ ਸਾਨੂੰ ਬਹੁਤ ਦੁਖੀ ਕਰਿਆ ਹੋਇਆ।
ਆ ਬਾਈ
ਜੂਮ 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 ਕਰਕੇ ਦਿਖਾ।
ਹਾਂ ਇਹ ਆਹ ਬੰਦਾ ਬਾਈ, ਆਹ ਆਹ
ਇਹਦੇ ਨਾਲ ਪਹਿਲਾਂ ਗੱਲ ਕਰ ਲਿਆ ਕਰਿਓ ਬਾਈ, ਸਾਨੂੰ ਨਾ ਫੋਨ ਕਰਿਓ। ਟਰੈਕਟਰ ਜਿੱਦਣ ਦੇ ਕੇ ਜਾਣਾ, ਇਹਦੇ ਨਾਲ ਪਹਿਲਾਂ ਗੱਲ ਕਰ ਲਿਓ ਵੀ ਕਿੰਨੇ ਦਿਨ ਲੈਣੇ ਆ।
ਕਿੰਨੇ ਦਿਨ ਲੱਗਣੇ ਆ? ਬਸ ਟਾਈਮ ਬਾਈ ਜ਼ਿਆਦਾ ਲਾਉਂਦਾ
ਇਹ ਝੂਠ ਬਹੁਤ ਬੋਲਣ ਲੱਗ ਗਿਆ,
ਨਹੀਂ ਨਹੀਂ, ਮੈਂ
ਏ
ਇਹ ਵੀ
ਆਪਣੇ ਮੁੰਡੇ ਨੂੰ
ਇਹ ਬਾਈ।
ਚਾਵਲ ਗਿਆ।
ਟਾਈਮ ਜਿੰਨਾ ਨਾ ਟਾਈਮ ਲਿਆ ਨਹੀਂ, ਇਹ ਟਾਈਮ ਤਾਂ ਜ਼ਿਆਦਾ ਲਾਉਂਦਾ ਵੀ ਇਹ ਟਰੈਕਟਰ ਤਾਂ ਖੜਾ ਹੈ, ਵਿੱਚ ਨੂੰ ਹੋਰ ਕੰਮ ਕੱਢਦਾ ਆਪਣੇ।
ਹਾਂ, ਇਹ ਆ ਆਹ ਕੰਮ ਬਹੁਤ ਮਾੜੀ ਆਦਤ ਆ ਇਹਨੂੰ। ਹੁਣੀ ਪਈ ਆ, ਪਹਿਲਾਂ ਸਹੀ ਦਾ,
ਕੋਈ ਗੱਲ ਨਹੀਂ। ਹਾਂ
ਆਹ ਦੇਖੋ, ਫੋੜ ਦਾ ਫਟਕਾਰਾ ਵੇ।
ਪਹਿਲਾਂ ਸਹੀ ਦਾ।
ਬਾਅਦ ਦੇ ਲੈ ਡੈਫ ਵਾਲਾ ਬੰਬ ਦਾ।
ਬਾਕੀ ਬਾਈ ਆਪਣੇ ਟਰੈਕਟਰ ਵੀ ਲਿਆਂਦਾ ਵਾ, ਬਾਕੀ ਦੂਆ ਟਰੈਕਟਰ ਵੀ ਲਿਆਂਦਾ ਵਾ ਧੋਣ ਨੂੰ।
ਬਾਕੀ ਭਾਈ ਆ ਵੀ ਖੜਾ ਸਾਹਿਬ ਦਾ ਟਰੈਕਟਰ ਇੱਧਰ।
ਇੱਕ ਇਹਨੂੰ ਫੰਗ ਜੇ ਲੈ ਕੇ ਆਂਦੇ, ਇੱਕ ਨਵੀਂ ਲਾਈਟ ਲਿਆਂਦੀ, ਉਹ ਵੀ ਲਾਉਣੀ ਆ ਅਸੀਂ ਥੱਲੇ ਹੁਣ,
ਹਾਂ
ਭਾਈ ਭੂਸਰੇ ਵਾਲਾ ਸਾਣ ਖੜਾ ਏ, ਭੂਸਰਿਆ ਹੋਇਆ
ਉਹਦੀ ਫੀਟਿੰਗ ਕਰਨੀ। ਹੂੰ
ਵਾਹ।
ਸਾਣ।
ਬਾਕੀ ਦੇਖਦੇ ਹਲੇ ਖਾ ਪੀ ਕੇ ਫਿਰ ਦੇਖਦੇ ਵੀ ਕਿੰਨਾ ਉਹ ਕਿੰਨਾ ਕੁ ਰਹਿ ਗਿਆ ਸਨੀ, ਕਿੰਨੇ ਕੁ ਟਾਈਮ ਲਾਉਂਗਾ ਹੋਰ?
ਚਾਰ ਕੁ ਵਜੇ ਚੱਲ ਜੂੰਗਾ ਜਦੋਂ।
ਇਹਦੇ ਜਾਬਾਂ ਕੁੱਟਣੀਆਂ ਹੁਣ ਬਸ।
ਚੱਲ ਜੂਗਾ ਚਾਰ ਵਜੇ। ਚਾਰ ਵਜੇ ਦੇ ਦੀ ਯਾਰ ਬਾਪੂ ਕੱਖ ਬਕੱਲਾ ਵੱਢਣੇ ਪੈਣੇ ਆ, ਕੱਖ ਵੱਢਣੇ ਜਾ ਕੇ ਮੈਂ। ਬਾਕੀ ਆਹ ਬਾਈ ਲੋਗੋ ਤਿਆਰ ਹੋ ਗਿਆ ਆਪਣਾ।
ਆਣਾ ਲੈ ਗਿਆ ਪਰ।
ਠੀਕ ਆ ਵੀਰੇ। ਤੇ ਅਰਸ਼ ਰਾਮਗੜੀਆ ਜੀ ਤੇ ਸੁੱਖਾ ਇੱਧਰ ਬਾਈ ਆ ਹੀਰਾ ਅੱਠ ਸੌ ਪਚਵੰਜਾ ਸਹਿਬਜੋਤ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਟੇ ਬੋਏ
ਬਰਥਡੇ ਬੁਆਏ, ਅੱਜ ਜਨਮ ਦਿਨ ਹੈ ਜੀ।
ਪੁੱਤ ਮੇਰਾ ਦਿਹਾੜੀ ਤੇ ਲਾਇਆ ਹੋਇਆ ਹੈ।
ਹਾਂ, ਤੇ ਬਾਕੀ ਬਾਈ ਕੰਮ ਨਿਬੜ ਗਿਆ ਟਰੈਕਟਰ ਦਾ, ਬਲਿੰਕਰ ਰਹਿ ਗਿਆ ਲਾਉਣੇ ਨੂੰ, ਉੱਪਰ ਉਹ ਲੱਗਿਆ ਵਾ ਲਾਉਣ।
ਵੀਰ ਦੇ ਲੱਗਣਾ ਸੋਹਣਾ ਬੈਠਾ ਉੱਪਰ।
ਬਾਕੀ ਬਹੁਤ ਵਧੀਆ ਬਣਾਇਆ ਬਾਈ ਅੱਜ ਰਾਮਗੜੀਏ ਨੇ ਕੰਮ ਕਰਿਆ, ਟਾਈਮ ਜ਼ਰੂਰ ਲਾਇਆ ਏ।
ਬਹੁਤ ਬਹੁਤ ਧੰਨਵਾਦ, ਇਹਨੇ ਸਿਫਤ ਕਰੀ ਮੇਰੀ।
ਆ ਲੈ।
ਆਹ ਤੇ ਗੱਲਬਾਤ ਐਂਡ ਕਰਾਤੀ ਬਾਈ ਨੇ।
ਬਹੁਤ ਗਾਲਾਂ ਖਾ ਰਿਹਾ। ਉਹ ਬਾਈ ਉਹ ਕੱਢ- ਉਹ ਦਹੀਂ ਤਾਰ ਯਾਰ ਇਹਦੇ ਨਾਲ ਦੀ ਪਈ।
ਗਾਲਾਂ ਵੀ ਬਹੁਤ ਕੱਢੀਆਂ ਅਸੀਂ ਇਹਨੂੰ ਤਾਂ ਇਸ ਮੁਕਾਮ ਤੱਕ ਪਹੁੰਚੇ।
ਬਹੁਤ ਗੱਡੀਆਂ ਬਹੁਤ ਜ਼ਿਆਦਾ ਹੈ ਤੇ
ਬਾਲ ਬਾਈ ਲਾਈਟਾਂ ਬਾਲ ਆਹ ਦੇ ਲਓ ਜੀ ਬਾਈ,
ਉਹ ਗਾਲਾਂ ਉਹ ਸੀਰੀਅਸ ਵਾਲੀਆਂ ਤੀਆਂ ਕਿ ਪਿਆਰ ਵਾਲੀਆਂ?
ਬਸ ਦੋ ਹੀ ਲਾ ਲੈ।
ਦੋਹੇ ਲਾ ਲੈ।
ਤੇ ਪਿੱਛੇ ਲੋਗੋ ਵੀ ਬਾਈ ਆਪਾਂ ਨੇ ਤਿਆਰ ਕਰਵਾਤੇ ਆ
ਫੜੀ ਸੁੱਕੇ ਵੀਰੇ।
ਉਹ ਕਹਿੰਦਾ ਟਰੱਕ ਪਰ ਵੀ ਬਕਸਾ ਲਵਾਉਣਾ।
ਵਧੀਆ ਨਾ, ਤੇ ਆ ਲਿਖਾਤੇ ਆ ਮੌਜਾਂ ਭੁੱਲਣੀ ਬਾਪੂ ਸਿਫਤ ਕਰੀਆਂ,
ਕਿੱਥੇ ਵੀਰੇ?
ਅਰਸ਼ ਵੀਰ ਇਹ ਦੇਖੀ ਸੁੱਕੇ ਆਜੂ ਇਹਨਾਂ ਸਰਜੂ ਤਾਰ ਨਾਲ।
ਵਧੀਆ ਬਣਾਤਾ ਜੀ ਐਨ ਓਕੇ ਦੀ ਰਿਪੋਰਟ ਹੈ। ਤੇ ਰਾਮਗੜੀਆ ਨੇ ਇੱਕ ਸਿਫਤ ਹੋਰ ਦਿਖਾਈ ਆ, ਆ ਜਾਲੀਆਂ
ਕਿਆ? ਹਾਂ ਹਾਂ, ਇਹ ਬਾਈ ਇਹ ਤਾਂ ਕੰਮ ਕਰ।
ਇਹ ਇਹਨਾਂ 'ਚ ਬਾਈ ਸਪੀਕਰ ਲਾਏ ਇਹਨੇ।
ਓਏ ਦੇ ਤਾਂ ਇੱਥੇ ਤੇ ਪਹੁੰਚ ਜੂ ਲੰਬੀ
ਆ ਦੇਖੋ, ਪਹਿਲਾਂ ਸਪੀਕਰ ਆਪਾਂ ਨੇ ਉਰੇ ਲਵਾਏ ਤੇ ਉਰੇ ਥੋੜਾ ਜਿਹਾ ਬਕਸਾ ਬੜਾ ਬਣਦਾ ਤਾ, ਤੇ ਆਹ ਕੰਮ ਬਾਈ ਨੇ ਨਵਾਂ ਕਰਿਆ ਆਪਣਾ, ਸਪੀਕਰ ਉੱਪਰ ਕੱਢਤੇ, ਇਹਦੇ ਪਰ ਆਪਣੀ ਛੱਤ ਆਉਣੀ ਆ, ਤੇ ਆਹ ਪਤਾ ਵੀ ਨਹੀਂ ਲੱਗਣਾ ਉਰੇ ਵੀ ਸਪੀਕਰ ਲੱਗੇ ਵੇ, ਆਵਾਜ਼ ਬਹੁਤ ਵਧੀਆ ਆਉਂਦੀ ਆ।
ਇਹ ਤਾਂ ਨਵੇਂ ਤੇ ਨਵੇਂ ਚੀਜ਼ਾਂ ਕੱਢਦਾ ਰਹਿੰਦਾ। ਹਰਸ਼ ਉਹ ਪਰਲੀ ਦੁਕਾਨ ਤੇ ਸਾਹਮਣੇ ਜਾ, ਇਹਦੇ ਨਾਲ ਦੋ ਮੀਟਰ ਤਾਰ ਲਿਆ ਭੁੱਲ ਗਿਆ। ਇਹਦੇ ਨਾਲ ਦੀ ਉਹ ਆ, ਇਹ ਤਾਂ ਹਲਕੀ ਆ। ਸੁੱਚਾ ਦਿਖਾ ਸੁੱਚਾ।
ਤੇ ਆਹ ਸੁੱਚਾਂ ਬਾਈ ਨੇ ਸੈੱਟ ਕਰਤੀਆਂ ਆਪਣੀਆਂ ਲਾਈਟਾਂ ਲੂਟਾਂ ਦੀਆਂ ਸਾਰੀਆਂ।
ਆ ਕਿੰਨੀ ਆ? ਇਹਦੇ ਨਾਲ ਦੀ ਤਾਰ ਲਿਆ।
ਉਹਨੂੰ ਪੁੱਛ ਲੈ ਬਾਪੂ ਨੂੰ, ਪੁੱਛ ਲੈ।
ਪਹਿਲਾਂ ਉੱਥੇ ਕੱਢਣੇ ਨੂੰ ਫਿਰਦਾ ਤਾਂ ਮੈਂ ਉੱਥੇ ਰਹਿਣ ਦੇ।
ਇਹਦਾ ਨਾਂ ਲੈ, ਇਹਨੂੰ ਪੁੱਛ ਲੈ ਬਾਪੂ ਕਿਹੜੀ ਲੈਣੀ ਯਾਰ।
ਉਹ
ਇਹਦੇ ਨਾਲ ਦੀ ਤਾਰ ਪਾ ਦਈਏ ਬਾਹਰ ਨੂੰ।
ਤੇ ਬਾਕੀ ਆਹ ਮੂਹਰੇ ਬਾਈ ਸਕਰੀਨ ਲਾਤੀ, ਪਹਿਲਾਂ ਲੱਗੇ ਤੇ ਅਸੀਂ ਤਿੰਨ ਫੁੱਟੀ ਲਿਆਉਣ,
ਇੱਕ ਦੀ ਨਾ।
ਉਹ ਇਹਦਾ ਨਾਂ ਲੈ ਆਈ, ਦੋ ਮੀਟਰ ਲੈ ਆ ਭੱਜ ਕੇ ਜਾ।
ਫਿਰ ਤਿੰਨ ਫੁੱਟੀ ਨਾਲੇ ਕਹਿੰਦਾ ਜਿਹੜੀ ਉਹ ਆਪਾਂ ਨੇ ਡਾਊਨ ਸੀਲਿੰਗ ਕਰੀ ਆ ਵੀ ਉਹ ਦਿਖਣੀ ਨਹੀਂ ਹੈਗੀ, ਹਾਂ ਫਿਰ ਬੜੀ ਹੋ ਜਾਣੀ ਸੀ ਉਹ ਜ਼ਿਆਦਾ, ਫਿਰ ਦੋ ਫੁੱਟੀ ਉਹ ਲਾਈ ਆ।
ਕਿਹੜੀ? ਉਹ ਯਾਰ ਉਹ ਆ ਦੇਖ ਸਰਚ, ਉਰੇ ਅੱਜ ਵੀ ਉਰੇ ਤੱਕ ਹੋ ਜਾਣੀ ਸੀ, ਇੱਥੇ ਹੋ ਜਾਣੀ।
ਉਹ ਸਾਹਿਬਜੋਤ, ਇਹਦੇ ਪੇਜ ਦੇਖੀ ਕਿੱਥੇ ਆ।
ਹਾਂ ਠੀਕ ਹੈ,
ਤੇ ਅੱਜ ਟਰੈਕਟਰ ਲੈ ਜਾਣਾ ਆਪਾਂ ਨੇ ਘਰ ਨੂੰ।
ਲੱਗ ਗਿਆ।
ਤੇ ਉਹ ਆਪਾਂ ਨੇ ਫੋਟੋ ਬਾਬਾ ਜੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਵਾਤੀ ਉਹ ਗੱਬੇ,
ਤਾਰ ਲਾਉਣੀ ਸੀ ਉਹਦੀ। ਹਾਂ ਅੱਗੇ ਵੀਰ
ਤੇ ਆ ਲਿਖਾ ਤਿਆ ਤਾ ਉਰੇ।
ਉੱਪਰ ਵੀ ਆ ਸੋਚੋ ਵਾਹੀ ਆ
ਹਾਂ ਉੱਕੀ ਬਿੱਲ
ਤੇ ਵਧੀਆ ਕਰਿਆ ਬਾਈ ਤਿਆਰ ਹੀ ਨੇ ਐਨ।
ਉਹ ਡੈਕ ਵੀ
ਬਾਕੀ ਪੂਰਾ ਦਿਖਾਉਂਦੇ ਤੁਹਾਨੂੰ, ਜਾਂ ਛਤਰੀ ਛਤਰੀ ਰੱਖਤੀ ਫਿਰ ਬਾਕੀ ਸਾਰਾ ਦਿਖਾਵਾਂਗੇ। ਹਨੀ ਉਹ ਸਨੀ ਉਹ ਬੱਦਲ ਫੇਰ ਆ ਗਿਆ ਅੱਜ। ਮੈਨੂੰ ਅੱਜ ਵੀ ਨਹੀਂ ਲੱਗਦਾ ਵੀ ਤੂੰ ਦਊਂਗਾ ਟਰੈਕਟਰ ਸਾਨੂੰ।
ਹਾਂ, ਟਰੈਕਟਰ ਤੋਂ ਤੋੜ ਦੇਣਾ
ਹੈਂ
ਹੋ ਗਿਆ ਬਸ, ਹੋਰ ਕੀ ਰਹਿ ਗਿਆ?
ਨਿਬੜ ਗਿਆ ਮੇਰਾ, ਕੁਛ ਨਹੀਂ ਰਿਹਾ।
ਯਾਰ, ਫੋਟੋ ਬਹੁਤ ਸੋਹਣੀ ਲੱਗਦੀ ਆ ਉਹ।
ਮੇਰੀ ਬਸ ਸਿਰਫ ਇਹਨੂੰ ਜਾਲੀ ਰਹਿੰਦੀ ਆ, ਜੇ ਤਾਂ ਲਵਾਉਣੀ ਤਾਂ ਦੱਸ ਦੇ, ਜਪਾ ਚਕਾਈ ਰਹਿੰਦੀ ਆ ਮੇਰੀ ਬਸ।
ਮੈਂ ਕਿਆ ਕਹਿੰਦਾ ਫੋਟੋ ਦੇਖਿਆ ਸੋਹਣੀ ਲਾਉਣੀ ਆ ਬਾਈ। ਨਹੀਂ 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 ਜਾਲੀ ਲਾ।
ਚੱਲ ਚੱਲ ਯਾਰ ਤੂੰ ਕੰਮ ਕਰ ਲੈਣ ਦੇ ਉਹਨੂੰ, ਬੋਲ ਬੁਲਾਈ ਨਾ ਜਾ,
ਹਾਂ
ਬੁਲਾ ਨਾ ਮੈਨੂੰ ਬਸ। ਉਹ ਬੋਰਡ ਚੱਕ ਓਏ, ਬੋਰਡ ਚੱਕ, ਬੋਰਡ।
ਉਹ ਜਦੇ ਖੜ ਜਾਂਦਾ। ਬੋਰਡ ਦਾ ਵਾਧੂ ਆ ਤਾਰ।
ਲਓ ਜੀ ਤਿਆਰ ਬਾ ਤਿਆਰ।
ਬੰਬ ਰੱਖ ਕੇ ਲਾ ਦੋ ਦਮਾ ਦਮ।
ਅੱਜ ਟਰੈਕਟਰ ਚੱਲਿਆ ਦਸ ਦਿਨਾਂ ਬਾਅਦ ਘਰ, ਬਹੁਤ ਖੁਸ਼ੀ।
ਬਹੁਤ ਖੁਸ਼ੀ ਆ, ਜਿੰਨੀ ਟਰੈਕਟਰ ਨਵਾਂ ਲਿਆਉਣ ਦੀ ਖੁਸ਼ੀ ਉਨੀ ਅੱਜ ਫੇਰ ਆ।
ਉਹ ਦੇਖੀ ਕਿੰਨੀ ਕੁ ਜਗ੍ਹਾ ਛੱਡ ਗਿਆ, ਦੇਖੀ ਉਰੀ ਆ, ਦੇਖੀ
ਐਨੇ ਦਿਨ ਤੱਕ ਘਰਾਂ ਨਹੀਂ ਖੜਾ ਜਿੰਨੇ ਦਿਨ ਸਨੀ ਕੋ ਖੜਾ ਹੋ ਗਿਆ ਇਹਨੂੰ। ਹੈਂ ਬਰਾਬਰ ਜੇ ਦੇਖ ਲਈ, ਪ੍ਰੋਪਰ ਦੇਖ ਲਈ ਦੋਵੇਂ ਪਾਸੇ
ਬ- ਬਾਹਰ ਕੱਢ ਆ ਦੇਖ ਯਾਰ, ਆ ਦੋ ਉਂਗਲ ਆ ਗਲਾਈ ਤੇ
ਕਿਆ ਹਾਲ ਹੈ ਲੱਕੀ?
ਖੂੰਜੇ ਪਤੇ।
ਦੋ ਉਂਗਲ ਆ।
ਮੈਂ ਵਧੀਆ ਜਾਨੇ।
ਬਗਲਾ ਇੱਕ ਦੋ ਉਂਗਲ ਆ।
ਆ ਇੱਧਰ ਸਾਈਡਾਂ ਤੇ ਤਿੰਨ ਆ। ਉਹ ਸਾਈਡ ਤੇ
ਕਿੱਧਰ?
ਸਹਿਜੋ ਤਾਂ ਐਲਈਡੀ ਕਾਤੇ ਬੰਦ ਕਰਤੀ?
ਉੱਪਰ ਸੈਟਿੰਗ ਕਰਦਾ ਜੇ।
ਸਾਈਡ ਤੋਂ ਦੇਣਾ ਬੌਰੀ ਆ ਫਿਰ।
ਨਹੀਂ ਐਨ ਤਨਾਰੀ ਪਰ ਆ ਯਾਰ ਤਨੀ, ਆ ਗਲਾਈ ਪਰ ਆ, ਇਹਦੇ ਪਰ ਆ।
ਮੈਂ ਕਿਹਾ ਠੀਕ ਠਾਕ ਆ। ਹੋਰ
ਯਾਰ ਉਰੇ ਆ ਉਹ, ਉਰੇ ਆ ਉਹ। ਯਾਰ ਸਾਹਮਣੇ ਆ।
ਫੀਤਾ ਚੱਕ ਕੇ ਲਿਆ ਯਾਰ, ਐ ਕੰਮ ਕਰਦਾ ਤੁਹਾਨੂੰ ਫੀਤੇ ਨਾਲ ਨਾ ਪਵਾਉਣਾ, ਵਹਿਮ ਚ ਪਾਤਾ ਤਾ ਮੈਨੂੰ।
ਹੁਣ ਤੇ ਚੱਲ ਜਿਹੜੀ ਗੱਲ ਸਹੀ ਆ।
ਆ ਬਾਹਰ ਤੋਂ ਲਾ ਉਧਰ ਨੂੰ ਫੀਤਾ, ਇੱਧਰ ਤੇ ਮੈਂ ਲਾ ਲੈਣਾ, ਦੇਖੀ ਕਿਵੇਂ ਸੈੱਟ ਨਾ ਹੁੰਦਾ।
ਲੈ ਲੈ ਗੱਲਾਂ ਸੁਣ ਲੈ, ਗੱਲਾਂ ਆਉਣ ਲੱਗ ਗਈਆਂ ਇਹਨੂੰ ਹੁਣ। ਓਕੇ ਦੀ ਰਿਪੋਰਟ, ਬੈਕ ਸਾਈਡ ਵੀ ਤਿਆਰ, ਚਾਰੇ ਪਾਸੇ ਤਿਆਰ ਪਰ ਤਿਆਰ ਆ ਹੁਣ।
ਖਾਸੇ ਪਿੰਡ ਆ ਉੱਥੇ ਤਾਂ ਯਾਰ।
ਯਾਰ ਜੀ ਅੱਠ ਸੌ ਚੁਰੰਜਾ ਵੀ ਲੱਗਿਆ ਵਾ ਇੱਧਰ, ਠੀਕ ਆ, ਅੱਠ ਸੌ ਚੁਰੰਜਾ ਚੱਲਦਾ ਕੰਮ ਮਾਰੋ ਮਾਰ।
ਸਾਹਿਬ ਤਾਂ ਪਾਲਸ ਬਹੁਤ ਵਧੀਆ ਮਾਰਦਾ।
ਪਰ ਬਾਈ ਉਹ ਆਪਣੇ ਵਾਲਾ ਬਣਾਇਆ ਇਹਨਾਂ ਨੇ ਤੇ ਹੋ ਗਿਆ ਬਾਈ, ਤਿਆਰੀ ਆ ਪੂਰੀ। ਓਕੇ ਦੀ ਰਿਪੋਰਟ।
ਮੁੰਡਾ ਦੇ ਲੈ ਛੱਤ ਪਰ ਕਰਦਾ ਹੀ ਬੈਠਾ।
ਬਸ ਨਿਬੜ ਗਿਆ, ਉਧਰੇ ਆਉਣਾ ਉਹਨੇ ਹੋਣਾ। ਔਰੇ ਆ ਤੈਨੂੰ ਇੱਕ ਚੀਜ਼ ਦਿਖਾਵਾਂ ਸ- ਤੇਰਾ ਹੱਥ
ਹਾਂਜੀ।
ਆਹ ਚੀਜ਼ ਦੇਖ ਸਾਹਮਣੇ,
ਆਹੀ ਤਾਂ ਘੈਂਟ ਆ। ਆ ਲਾਈਟਾਂ ਮੋੜ ਦੇਖ ਲੈ ਤੂੰ ਕਿੰਨੀਆਂ ਲਾਈਟਾਂ ਦੀਆਂ।
ਐਂ ਲੱਗਦਾ ਜਿਵੇਂ ਅੱਖਾਂ ਹੁੰਦੀਆਂ ਬੇਸਾਂ ਵਾਲੀਆਂ। ਮੋੜ। ਬਾਕੀ ਤਿਆਰ ਆ ਜੀ ਪੂਰਾ ਐਨ ਓਕੇ ਦੀ ਰਿਪੋਰਟ। ਦੇਖਦੇ ਆ ਕਿੰਨਾ ਕੁ ਰਹਿ ਗਿਆ, ਹੋ ਗਿਆ ਬਾ ਠੀਕ ਆ।
ਓਏ ਦੂਈ ਘੋੜੀ ਯਾਰ, ਇਹ ਹੀਰੇ ਦੀ।
ਆਏ ਨਹੀਂ ਆ ਗਈ ਤੇਰੇ।
ਕਿੱਥੇ ਬੈਠੇ ਆ ਉਰੇ ਠੀਕਦੇ ਆ। ਕਹਿੰਦਾ ਆ ਗਏ ਅਸੀਂ, ਆਇਆ ਹੁਣ ਤਾਂ ਨਹੀਂ ਕੱਖ ਵੱਢਣੇ ਨੂੰ ਪਏ ਐ।
ਹੂੰ ਹੂੰ
ਵੀ ਤੂੰ ਸੱਚੀ ਗੱਲ ਦੱਸ ਦੇ, ਪੰਜ ਮਿੰਟ ਦਸ ਮਿੰਟ ਪੰਜ ਮਿੰਟ ਥੱਲੇ ਦਸ ਮਿੰਟ ਨਹੀਂ ਸਾਡੇ ਤਿੰਨ ਵਜੇ ਤੋਂ ਪਹਿਲਾਂ ਗਿਆ, ਬਾਰਾਂ ਵਜੇ ਆਣਾ ਕਹਿੰਦਾ ਮੈਂ।
ਤਿੰਨ ਵਜੇ ਤੇ ਫੋਨ ਕਰਦੇ ਆ, ਕਹਿੰਦੇ ਆ ਆ ਗਏ ਬਸ ਦਸ ਮਿੰਟ ਆ ਗਏ ਆ ਗਏ, ਆਹ ਸੱਤ ਵੱਜ ਗਏ,
ਆ ਗਏ ਦਸ ਮਿੰਟ ਆ ਗਏ, ਦਸ ਮਿੰਟ ਆ ਗਏ, ਦਸ ਸੱਤ ਵੱਜ ਗਏ।
ਉਹ ਤੱਕ ਨਹੀਂ ਪੁੱਜੇ।
ਨਹੀਂ ਤੂੰ ਸੱਚੇ ਦੱਸ ਦੇ ਅਗਲੇ ਨੂੰ, ਪਹਿਲਾਂ ਕੰਮ ਦਾ ਕਰੇ ਕੋਈ ਹੋਰ।
ਜਾਂ ਫੋਨ ਕਰੇ ਕਹਿੰਦਾ ਬਾਈ ਆਹ ਮਾਰਦੇ ਆ, ਕ- ਕਪੜਾ ਮਾਰਦੇ ਆ, ਕਦੇ ਸਫਾਈ ਕਰਦੇ ਆ।
ਹੂੰ ਕੱਪੜੇ ਹੀ ਨਹੀਂ ਵੱਜਦੇ ਇਹਨਾਂ ਦਾ ਹੁਣ ਤਾਂ ਹੀ।
ਕਿਆ ਕੀਆ ਜਾਏ ਬਾਈ,
ਕਿਆ ਕਰਨਾ। ਲੈ ਵੀ ਚਿੜੀਆਂ ਜੀ ਘੁੰਮਣ ਲੱਗ ਗਈਆਂ, ਹੁਣ ਮੀਂਹ ਪਊਗਾ, ਉਹਦੇ ਘੁੰਮਦੀਆਂ ਬਮੋਲੇ।
ਇਹਦਾ ਤਾਂ ਕੰਮ
ਆਹ ਦੇਖ ਆ ਬਮੋਲੇ ਐ, ਉਹ ਉੜ ਗਈ ਡਾਰ ਲੰਘ ਗਈ ਹੈ।
ਪਊਗਾ ਫਿਰ, ਪਊਗਾ ਫਿਰ, ਹੂੰ ਪਊਗਾ ਮੀਂਹ ਤਾਂ ਹੈ ਵੀ, ਮੌਸਮ ਵੀ ਹੈ ਆ ਦੇਖ ਬੱਦਲ ਜਿਹਾ ਵੀ ਹੈ।
ਇਹ ਦਿਖੇ ਨਹੀਂ ਉਦਣ ਦੇ। ਬੱਦਲਾ ਬਹੁਤ ਆ ਹੁਣ ਫੇਰ ਕਹਿੰਦਾ ਉੱਲੀ ਤੁੱਲੀ ਨੂੰ ਆਹ।
ਆਹ ਬੱਦਲ ਆ ਇੱਧਰ, ਆਹ ਬੱਦਲ ਆ ਦੇ ਸਾਰਾ ਬੱਦਲ, ਇਹ ਪੈਣੇ ਵਾਲੀ ਹੈ।
ਹੋਰ
ਇੱਧਰ ਸਾਫ ਆ, ਜਿੱਥੇ ਆਹ ਜਿੱਥੇ ਪੈਣਾ ਹੁੰਦਾ ਉਹ ਸਾਫ ਆ ਵੀ ਆ ਵੀ ਆ ਵੀ ਏਰੀਆ ਸਾਫ ਪਿਆ, ਇੱਥੇ ਦੇ ਬੱਦਲ।
ਆਹ ਸਾਫ ਆ ਇੱਧਰ ਨੂੰ, ਜਿੱਥੇ ਸਾਡੇ ਆਉਣਾ, ਜਿੱਥੇ ਸਾਡੇ ਆਉਣਾ, ਜਿੱਥੇ ਸਾਡੇ ਆਉਣਾ ਉੱਥੇ ਤਾਂ ਸਾਫ ਹੈ।
ਲੈ ਅੱਜ ਰੋਪੜ ਨਹੀਂ ਪੈਂਦਾ ਤਾਂ ਹੁਣ ਲੈ।
ਅੱਛਾ ਆਪੇ ਬੱਦਲ ਚੜਿਆ ਇੱਧਰ ਨੂੰ, ਜੇ ਆਪਾਂ ਇੱਥੇ ਬੈਠੇ ਤੇ ਬੱਦਲ ਚੜਿਆ ਨਹੀਂ ਇੱਧਰ ਨੂੰ ਦੁਪਹਿਰੇ ਜੇ ਤਿੰਨ ਕੁ ਵਜੇ ਤੂੰ ਪੈ ਲਿਆ ਹੋਣਾ ਫਿਰ ਤਿੰਨ ਚਾਰ ਵਜੇ।
ਹਾਂ ਰੋਪੜ ਮੁੰਡੇ ਦਾ ਫੋਨ ਆਇਆ ਤਾਂ ਰੋਪੜ ਮੀਂਹ ਪੈਂਦਾ ਤਾਂ। ਹੂੰ ਹਾਂ ਤੇ ਤਿੰਨ ਵਜੇ, ਤਿੰਨ ਵੱਜ ਕੇ ਨੌ ਮਿੰਟ ਪਰ ਮੀਂਹ ਪੈਂਦਾ ਤਾ।
ਹਾਂ ਤਿੰਨ ਕੁ ਵਜੇ ਤਾਂ ਬਸ ਫਿਰ ਇੱਥੇ ਜਾਂ ਬੱਦਲ ਦਾ
ਰੋਪੜ ਦੇ ਮੀਂਹ ਪੈਂਦਾ ਤਾ। ਰੋਪੜ ਦੀ ਕਿਸਮਤ ਚੰਗੀ, ਰੋਜ਼ ਮੀਂਹ ਪੈ ਜਾਂਦਾ ਮਾੜਾ ਮੋਟਾ।
ਯਾਰ ਉੱਧਰ ਅਸੀਂ ਗਏ ਰੋਜ਼ ਪੈਂਦਾ ਤਾ,
ਸ਼ਹਿਰ ਮਾਸ ਕਿਆ ਲੋੜ ਆ, ਜਿੱਥੇ ਜਿੱਥੇ ਫਸਲਾਂ ਲੋੜ ਆ ਉੱਥੇ ਮੀਂਹ ਚਾਹੀਦਾ।
ਰੋਜ਼ ਪੈਂਦਾ। ਉਤਰਿਆ ਕਿਤੇ ਹਟ ਗਿਆ, ਕਿਤੇ ਉਤਰਿਆ ਕਿਤੇ ਹਟ ਗਿਆ। ਮੀਂਹ ਚੰਗੇ ਹੋਏ ਪਏ ਉੱਧਰ ਨੂੰ ਗੁਰਦਾਸਪੁਰ ਜ਼ਿਲ੍ਹੇ 'ਚ ਪਏ, ਕਹਿੰਦੇ ਹੁਣੀ ਆ ਲੇਟ ਏ।
ਅੱਛਾ ਸਾਡਾ ਤਾਂ ਉਹ ਹੁਣ ਵੀ ਗ- ਟਿ- ਟਿਕਾ ਕੇ ਤਾਂ ਮੀਂਹ ਇੱਕੇ ਪਿਆ।
ਹੂੰ।
ਅੱਛਾ ਸੂਏ ਦੇਖ ਲੈ, ਉੱਧਰ ਵੀ ਬਹੁਤ ਆ, ਸਾਰੇ ਪੱਕੇ ਆ। ਆ ਛੋਟੇ ਛੋਟੇ ਨਾਲੇ ਜਿਹੇ ਸੂਏ ਸੂਏ ਕਰਕੇ ਨਾ ਪੱਕੇ, ਨਹਿਰਾਂ ਚੱਲਦਾ ਹੈ ਸੂਏ।
ਫਿਰ ਨਹਿਰਾਂ ਨਹਿਰਾਂ ਦਾ ਪਾਣੀ ਚੱਲਦਾ ਹੁਣ ਉੱਥੇ ਬਾਬੇ ਹੈਗਾ। ਆਪਣੇ ਉਰੇ ਹੈ ਨਹੀਂ ਪਾਣੀ ਨਹਿਰਾਂ ਦਾ,
ਆਪਣੇ ਨਹੀਂ ਹੈਗਾ ਇੱਧਰ ਤਾਂ ਹੈਗਾ ਢਾਈ ਨੂੰ, ਆਪਣੀ ਨਹੀਂ ਹੈਗਾ ਇੱਕ,
ਆਪਣੇ ਨਹੀਂ ਹੈਗਾ, ਆਪਣੀ ਬੈਲਟ 'ਚ ਨਹੀਂ ਇੱਧਰ।
ਆਪਣੀ ਆਈ ਬੈਲਟ ਹੀ ਨਹੀਂ ਹੈਗਾ ਇੱਕ। ਸਾਰੇ ਤੇ ਇੱਕੇ ਨਿਕਲ ਜਾਵੇ, ਉਹੀ ਬੈਲਟ ਤੇ ਪੂਰਾ ਕਰ ਦੇਣਾ ਹਨਾ।
ਹਾਂ,
ਇੱਕ ਬੈਲਟ ਨਿਕਲ ਜਾਵੇ ਇੱਥੇ ਦਾ ਸਿੱਧੀ ਦਰਿਆ ਨੂੰ, ਬਾਬੂ ਨੇ ਪੂਰਾ ਕਰ ਦੇਣਾ ਸਾਰੇ ਏਰੀਏ ਦਾ।
ਉਹ ਪਹਿਲਾਂ ਉਹ ਤਾਂ ਚੀਜ਼ ਤਾਂ ਬਣਾਉਣ ਪਹਿਲਾਂ ਪਾਣੀ ਛੱਡੋ ਬਸ, ਜਿੱਦਣ ਧਾਨਾਂ ਦਾ ਟਾਈਮ ਆ, ਦਸ ਜਿੰਨੀ ਤਰੀਕ ਦਿੰਦੇ, ਦਸ ਦਿੰਦੇ, ਵੀਹ ਦਿੰਦੇ ਆ, ਉਹਦੇ ਬਾਅਦ ਛੱਡੋ ਪਾਣੀ, ਲੋੜ ਹੀ ਨਹੀਂ, ਆਪੇ ਲੋਕਾਂ ਨੇ ਸੈੱਟ ਹੋ ਜਾਣਾ।
ਹਾਂ ਬਸ ਲੋੜ ਹੀ ਨਹੀਂ। ਹਾਂ ਇੱਕ ਵਾਰੀ ਲੱਗ ਗਿਆ ਯਾਰ ਫੇਰ ਤਾਂ ਪੂਰਾ ਹੀ ਹੋ ਜਾਂਦਾ।
ਉਹ ਨਹਿਰ ਦੇ ਪਾਣੀ ਦਾ ਬਾਈ ਬਹੁਤ ਫਰਕ ਹੈ,
ਨਹਿਰ ਤਾਂ ਠੰਡਾ ਪਾਣੀ ਹੈ ਯਾਰ, ਠੰਡਾ ਪਾਣੀ ਹੈ, ਗੰਦਲਿਆ ਵਾਉਂਦਾ ਹੁਣ ਪੜਾ ਆਉਂਦਾ।
ਧਾਨਾਂ ਨੂੰ ਫਰਕ ਹੈ। ਹੂੰ
ਹੁਣ ਜਿਹੜੇ ਖੇਤਾਂ 'ਮ ਪਣਾ ਪੈਂਦਾ ਉਹ ਸੂਏ ਨਦੀ ਨਹਿਰ 'ਮ ਪਣਾ ਆਉਂਦਾ ਗੰਦਲਿਆ ਪਾਣੀ, ਜਾਂ ਉਹ ਖੇ ਸੂਏ 'ਮ ਵੀ ਤਾਂ ਜਾਣਾ ਹੀ ਹੈ, ਉਹ ਖੇਤਾਂ 'ਮ ਵੀ ਟਿਕਣਾ ਉਹਨੇ ਜਾ ਕੇ ਉੱਕਣਾ ਹੀ, ਜ਼ਮੀਨ ਤਕੜੀ ਹੁੰਦੀ ਉਹਦੇ ਨਾਲ, ਜਾਂ ਗੰਦਲਿਆ ਪਾਣੀ ਆਉਣਾ।
ਹੂੰ ਹੂੰ
ਹੁਣ ਨਹਿਰ 'ਚ ਕੱਚੀ 'ਚ ਗੰਦਲਿਆ ਆਉਂਦਾ ਗਾਦ, ਪਹਾੜਾਂ ਦਾ ਪਾਣੀ ਆਉਂਦਾ।
ਆਹ ਉਹ ਉੱਪਰ ਤੇ ਪਹਾੜਾਂ ਦਾ ਹੀ ਪਾਣੀ ਆਉਂਦਾ, ਉਹ ਫਿਰ ਉੱਥੇ ਤੱਤ ਤੱਤ ਲੈ ਕੇ ਹੀ ਆਉਂਦਾ ਨਾਲ, ਤੱਤ ਸਾਰੇ ਨਾਲ ਲੈ ਕੇ ਆਉਂਦਾ।
ਹਾਂ ਉਹ ਤੱਤ ਲਿਆਉਣੀ ਉਹਨੇ, ਜੜੀ ਬੂਟੇ ਸਾਰੀ ਆਉਣੀ ਆ।
ਹਾਂ
ਜਾਂ ਹੁਣ ਖੇਤਾਂ 'ਮ ਵੜਨਾ ਜਾ ਕੇ ਉਹਨੇ ਉੱਕਣਾ ਹੀ ਮਾੜਾ ਮਾੜਾ, ਚਾਹੇ ਮਾੜਾ ਮਾੜਾ ਹੀ ਜਾਵੇਂ ਤਾਂ ਵੀ ਉਹ ਖੇਤ ਤਾਂ ਤਕੜਾ ਹੁੰਦਾ।
ਹੂੰ ਮਿਨਰਲ ਮੁਰਲ ਤਾਂ ਆਉਂਦਾ ਹੀ ਆ, ਫਰਕ ਆ ਪਹਾੜਾਂ ਦੇ ਪਾਣੀ ਦਾ।
ਹੋਰ ਹਾਂ ਜੜੀ ਬੂਟੇ ਸਭ ਆਉਂਦੀ ਹੜ ਹੜ ਕੇ, ਦੇਸੀ ਦਵਾਈਆਂ।
ਚੱਲ ਭਾਈ ਉਡੀਕਦੇ ਆ, ਦੇਖਦੇ ਆ ਕਦ ਆਉਂਦੇ।
ਠੀਕ ਤੇ ਹੁਣ ਕਿਆ ਬਣਦਾ ਆਉਣ ਦੇ ਲਾਓਗਾ। ਤੈਨੂੰ ਕਿਆ ਪਤਾ ਲੱਗਿਆ ਹੁਣ ਵੀ ਕਿੱਕਣਾ ਖੁੱਲਣਾ ਹੈ?
ਹਾਂ ਦੱਸ,
ਦੱਸ ਹੁਣ, ਦੱਸ।
ਮੈਂ ਨਹੀਂ ਦੱਸਦਾ ਤੈਨੂੰ ਸੀਕਰੇਟ ਮੇਰਾ ਪਤਾ ਚੱਲ ਜਾਣਾ।
ਅਗਲਾ ਖੋਲ ਕੇ ਦੱਸ, ਦੱਸ ਖੋਲ
ਸੀਕਰੇਟ ਕੇ ਪਤਾ ਲੱਗ ਜਾਣਾ।
ਪਤਾ ਹੀ ਨਹੀਂ ਇਹਨੂੰ ਲੌਕ ਦਾ ਪਤਾ ਹੀ ਨਹੀਂ ਕਿਆ ਹੈ।
ਕੇ। ਲੌਕ ਦਾ ਪਤਾ ਹੀ ਨਹੀਂ ਹੁਣ, ਦਿਖਾ ਖੋਲ ਕੇ ਲਿਆ, ਦੇਖੀਏ ਖੁੱਲਦਾ।
ਦਿਖਾ ਖੋਲ ਕੇ ਲੈ ਆ, ਫੜ ਮਾਂ, ਦਿਖਾ ਖੋਲ ਕੇ ਦਿਖਾ ਲੈ।
ਮੈਂ ਨਹੀਂ ਬੋਲਣਾ।
ਦੇਖ ਲਾ ਵਧੀਆ, ਮੇਰੇ ਫੋਨ ਦਾ ਖਹਿੜਾ ਛੁੱਟ ਗਿਆ ਹੁਣ।
ਬਾਈ ਛੱਡਦਾ ਨਹੀਂ ਤਾਂ
ਲੈ ਕਿੱਥੇ ਆ ਇਹ ਫੋਨ ਕੱਟ ਹੀ ਜਾਂਦਾ ਇਹ।
ਉਹ ਤੁਹਾਡੀ ਕੰਮ ਖਰਾਬ ਆ ਫੇਰ ਤਾਂ ਤੇਰਾ ਯਾਰ।
ਹੋਰ ਨਾ ਸਾਲਾ ਦੱਸਣਾ ਫੋਨ ਕਰ ਦੇਣਾ। ਜੇ ਜ਼ਿਆਦਾ ਫੋਨ ਆਉਣ ਲੱਗ ਗਏ ਤਾਂ ਪਤਾ ਕਿਆ ਕਰਨਾ ਇਹਨੇ ਫੋਨ।
ਅੱਗੇ ਬਾਈ ਜਾਲਾ ਖੋਲ੍ਹਦੇ ਲੋਕ ਤਾਂ ਹੀ ਲੱਗੂਗਾ ਟਾਈਮ
ਜੇ ਜ਼ਿਆਦਾ ਫੋਨ ਆਉਣ ਲੱਗ ਗਿਆ, ਜੇ ਜ਼ਿਆਦਾ ਫੋਨ ਆਉਣ ਲੱਗ ਗਏ ਵੀ ਦੋ ਦਿਨ ਵਿੱਚ ਗੱਲ ਆਉਣ ਲੱਗ ਗਈਆਂ ਵੀ ਸੁਣਨਾ ਜਾਵੇ ਘਰਦਿਆਂ ਨੂੰ, ਉਹ ਸਾਲਾ ਬਾਜ ਬੰਦ ਕਰ ਦਿੰਦਾ।
ਕਿਤੇ ਸਾਰਾ ਕੁਝ ਸਾਡੇ। ਹਾਂਜੀ ਬਲੌਕ ਹਾਂ
ਯਾਰ ਤੇ ਆਈਏ ਬਹੁਤ ਲੱਗੀ ਵੀ ਚੀਜ਼ ਆ ਇਹ।
ਹੱਥ ਕੋ ਮੈਂ ਪਿੱਕ ਦੇਣਾ।
ਆੜੀ ਦਾੜੀ ਦਾ
ਬੜੇ ਔਖੇ ਪੁੱਜੇ ਆ ਬਾਈ, ਬਹੁਤ ਔਖਾ ਪੁੱਜਿਆ ਹੈ ਬਾਈ, ਬਹੁਤ ਔਖਾ।
ਇੰਨਾ ਟਾਈਮ
ਇੰਨਾ ਟਾਈਮ ਲੱਗਦਾ ਹੁੰਦਾ
ਉਹ ਟਾਈਮ ਬਾਈ ਬਰੀਕੀ ਕੰਮ ਬਹੁਤ ਹੈ, ਬਰੀਕੀ ਕੰਮ ਜ਼ਿਆਦਾ ਇਹ।
ਕਿਆ
ਟਰੈਕਟਰ ਸਾਫ਼ ਕਰਨ ਨੂੰ ਉੱਥੇ ਗਿਆ ਤਾਂ ਸਾਫ਼ ਘਰੇ ਕਰ ਲੈਂਦੇ ਆ ਕੇ।
ਟਰੈਕਟਰ ਥੋੜਾ ਸਾਫ਼ ਕਰਿਆ, ਬਕਸੇ ਸਾਫ਼ ਕਰੇ ਉਹਨੇ।
ਲੈ
ਟਾਈਮ ਲੱਗ ਜਾਂਦਾ
ਆ ਤੂੰ ਲੋਗੋ ਦੇਖ ਤੂੰ ਆਪਣਾ, ਜਿਹੜੀ ਚੀਜ਼ ਤਾਂ ਮੇਨ ਦੇਖਣੀ ਹੈ।
ਆ ਤੇਰੇ।
ਕਿਹੜੀ ਵਾੜਾ ਲਾਈ?
ਜਿਹੜੇ ਆ ਗਿਆ ਆਂਡੀਆਂ
ਕਿਹੜੀ
ਉਹ ਸਾਈਡ 'ਤੇ ਸਪੀਕਰ ਕਹਿੰਦਾ ਲਾਤੇ ਹੋ,
ਸਾਈਡ ਬਦਲੂਗੇ
ਉਹ ਸਪੀਕਰ ਸਾਈਡ ਵਾਲੇ
ਬਾਈ? ਸਪੀਕਰ ਸਾਈਡ ਵਾਲੇ ਇਹਦੇ ਚ ਹੈ।
ਹੋ ਗਏ ਫਿੱਟ
ਹਾਂ, ਇਹ ਚ ਕਰੇ ਆ।
ਉਹ ਜਾਲੀ ਆ।
ਆਜ ਕਰੇ ਆ।
ਹਾਂ, ਜਾਲੀ ਚ ਹੈ।
ਆ ਲੋਗੋ ਦਾ ਲੱਗ
ਪਾਪਾ
ਇਹ ਸਾਹ ਉਹਦਾ ਸੈਂਟਰ ਮਾ ਲੱਗਦਾ ਯਾਰ, ਉੱਪਰ ਉਹ ਦੂਆ ਲੋੜਾ
ਬਾਬਾ ਦੀਪ ਸਿੰਘ ਦੀ ਫੋਟੋ ਆ ਬਾਈ। ਹੈਂ
ਕੈਮਰੇ 'ਚ ਥੋੜਾ ਜਿਹਾ ਫਰਕ ਲੱਗਦਾ ਹੁੰਦਾ।
ਇਹ ਸੈਂਟਰ ਵੱਲ ਦੇਖ
ਹਾਂ
ਕਰਾਉਣਾ ਕਰਾ ਦੂੰਗੇ, ਉਹ ਕਹਿੰਦਾ ਕੋਈ ਚੱਕਰ ਨਹੀਂ, ਕਰ ਦੂੰਗੇ ਕਹਿੰਦਾ।
ਹੈ
ਤੋਂ ਲੱਗੇ ਦੇਖੀ
ਜਿੱਦਾਂ ਕਹਿੰਦਾ ਤੁਹਾਨੂੰ ਠੀਕ ਲੱਗਦਾ।
ਨਾ ਠੀਕ ਲੱਗਦਾ ਉਰਦੇ ਦਾ।
ਪੂਰੇ ਸੈਂਟਰ ਮਾ ਉਹ ਉੱਪਰ ਦੇ ਨਾ ਐ ਖਿੱਚਿਆ ਹੋਇਆ ਤਾਂ ਉਹ।
ਉਹ ਫੋਟੋ ਗਲਤ ਮੈਂ ਲੱਗਿਆ, ਮੈਂ ਕਿਹਾ ਉਰ ਤੇ ਖਿੱਚ ਖਿੱਚ ਕੇ ਭੇਜ ਆਇਆ ਫੋਟੋ ਆ ਦੇ।
ਆਇਆ ਖਿੱਚੀ ਤੀ।
ਔਰ ਦੇਖਦਾ ਵੀ ਵੀਡੀਓ ਹੁਣ ਆ ਦੇ ਸੈਂਟਰ 'ਚ।
ਠੀਕ ਹੈ, ਅੱਖਰ ਵੀ ਬਰਾਬਰ ਲੱਗਦੇ ਹੁਣ।
ਹਾਂ ਆਖਰੀ ਬਾਬਾ ਲੱਗਦਾ।
ਉਹ ਇਹ ਫੋਟੋ ਖਿੱਚਣੇ ਜੇ ਹੋਇਆ ਇਹਨਾਂ ਦਾ ਕੰਮ।
ਫੋਟੋ ਖਿੱਚਣ ਗਲਤ ਕਰਿਆ।
ਆਹ ਸਪੀਕਰ ਬਹੁਤ ਸੋਹਣੇ ਲਾਏ ਯਾਰ ਉਹਨੇ, ਜਿਹੜੇ ਇਹਦੇ 'ਚ ਲਾਈਟ ਆ, ਇਹਦੇ 'ਚ ਸਪੀਕਰ ਆ ਬਾਈ ਸਾਈਡਾਂ ਆ ਜਿੱਥੇ ਜਾਲੀ ਪਈ ਆ।
ਕਿਹੜੇ ਸਾਈਡਾਂ ਪਰ
ਜਿਹੜੇ ਆਹ ਜਾਲੀ ਆ, ਆਹ ਜਿਹੜੇ ਆਹ ਜਾਲੀ ਆਹ ਵਾਲੀ।
ਪਹਿਲਾਂ ਨਾ ਸਪੀਕਰ ਉਰੇ ਲਾਏ ਤੇ ਉਹਨੇ ਉਰੇ, ਉਹ ਸਾਰੀਆਂ ਡੱਬੀਆਂ ਜਿਹੀਆਂ ਬਾਹਰ ਨਿਕਲ ਗਿਆ, ਬਕਸਾ ਬਹੁਤ।
ਤੁਝੀ ਤਾਂ ਬੜੀ
ਮਹਾ ਬਾਈ ਖੋਲ ਇਹਨਾਂ ਨੂੰ ਵੀ ਬਹੁਤ ਬੜਾ ਹੋ ਗਿਆ ਤਾਂ ਫਿਰ ਉਹਨੇ ਉਹਦੇ 'ਚ ਪਾਏ ਹੋਏ ਦੋ ਦੋ ਸਪੀਕਰ, ਚਾਰ ਸਪੀਕਰ ਛਤਰੀ 'ਚ ਆ।
ਠੀਕ ਆ, ਠੀਕ ਆ।
ਅਮਨ ਵਰ ਗਈ ਤੇਰਾ ਇੱਧਰ ਬਣਾ ਲੈ ਤੁਝੀ ਤਾਂ ਅਮਨ ਵਰ ਗਈ ਤੇਰਾ।
ਅੱਛਾ ਫੋਟੋ 'ਚ ਲਾਈਟਾਂ ਲਾਈਆਂ ਐਤਕੀ ਉਹਨੇ, ਚਮਕਦਾ ਲੋਗੋ ਹੁਣ।
ਹੂੰ ਹੂੰ
ਉਹ ਗੱਬੇ ਵਾਲਾ ਵੀ ਬਹੁਤ ਵਧੀਆ ਲੱਗਦੀ ਜਿਹੜੀ ਗੱਬੇ ਲਾਈ।
ਹਾਂ ਹੈਗਾ ਫਰਕ, ਹੈਗਾ ਫਰਕ, ਹੈਗਾ ਹੁਣ ਹੈਗਾ ਫਰਕ।
ਹੂੰ ਮੂਰੇ ਫੋਟੋ ਲਵਾਈ
ਬਾਬਾ ਦੀਪ ਸਿੰਘ ਦੀ ਲਵਾਤੀ
ਪਾਪਾ
ਨਾ ਹੁਣ ਤਾਂ ਆਇਆ, ਹੁਣ ਲੱਗਦਾ ਪਤਾ ਫਰਕ ਵਾ।
ਹੈ।
ਸੁੱਚਾ ਵੀ ਦੂਈਆਂ ਲਾਈਆਂ ਉਹਦੇ ਵਿੱਚ ਹੁਣ ਅੱਗੇ ਦੂਈਆਂ ਹੁੰਦੀਆਂ, ਹੁਣ ਗੱਡੀ ਵਾਲੇ ਉਹ ਲਾਤੀਆਂ, ਪਰ ਸੁੱਚਾਂ ਵੀ ਵਧੀਆ ਲਾਈਆਂ।
ਹਲੇ ਰਹਿ ਗਿਆ ਥੋੜਾ ਜਿਹਾ ਕੰਮ ਉਹ ਹਲੇ ਜਾਣ ਇੱਕ ਦਿਨ ਫੇਰ ਜਾਣਾ, ਇੱਥੇ ਰਹਿੰਦੇ ਹਲੇ ਫਾਰਮੇ
ਆਹ ਆ ਸੁੱਚਾਂ ਵੀ
ਹੈ
ਕੱਟ ਕੇ ਲਾਉਣੇ ਇਹਦੇ ਪਰ।
ਵਧੀਆ ਲਾਈਆਂ ਹੁਣ ਅੱਗੇ ਦੂਈਆਂ ਤੇ ਖਿੱਚਣੀਆਂ
ਮਾਸੀ ਲਾਈਟਰ ਦੇ ਦੇ ਬਾਬਾ,
ਹਾਂ
ਹੈ।
ਇਹਦੇ ਪਰ ਲੱਗਣਾ ਹਲੇ ਮੈਂ।
ਇਹ
ਉਹ ਆ ਸੁੱਚਾ ਕਾਹਦੀਆਂ ਇਹਦੇ ਸਾਈਡ ਪਰ ਹੈ।
ਇਹ ਸੁੱਚਾਂ ਲਾਈਟਾਂ ਲੂਟਾਂ ਦੀਆਂ ਸਾਰੀਆਂ,
ਪਾਪਾ
ਅੱਛਾ
ਲਾਈਟਾਂ ਦੀਆਂ ਸੁੱਚਾਂ, ਇਹ ਐਲ ਈ ਡੀ ਦੀ
ਲਾਈਟਾਂ ਦੀਆਂ
ਪਾਪਾ
ਸੁੱਚ, ਲਾਈਟਾਂ ਦੀਆਂ ਸੁੱਚਾਂ ਸਾਰੀਆਂ ਸਾਈਡ।
ਪਾਪਾ ਪਾਪਾ ਤੁਸੀਂ ਤਾਂ ਅੰਦਰ ਵੜ ਗਈ ਬਣਾ ਲਿਆ ਉੱਪਰ ਤੇ।
ਬਹਿ ਤਾਂ ਉੱਪਰ ਦਿਖਾ ਫਿਰ
ਅੱਛਾ ਬਹਿ ਜਾ ਫਿਰ ਤੂੰ ਹੁਣ।
ਪਾਪਾ
ਆਹ ਡੈਕ ਦੀ ਲਾਤੀ ਉਰੇ, ਆ ਆਹ ਡੈਕ ਦੀ ਆ।
ਕਿਹੜੀ। ਅੱਛਾ ਹਾਂ ਅੱਛਾ ਇਹ ਵੀ ਦੂਜੀ ਲਾਉਂਦਾ ਹੁਣ।
ਹਾਂ ਉਹ ਡੈਕ ਦੀ ਕਹਿੰਦਾ ਫਿਰ ਇਹਨੇ ਲੋਡ ਨਹੀਂ ਚੱਕਦੀਆਂ ਇਹ, ਇਹਨਾਂ ਲਾਈਟਾਂ ਦੀ ਲੋਡ
ਇਹ
ਅੱਛਾ ਛੋਟੀ ਆ।
ਚੱਕਣ। ਹਾਂ ਡੈਕ ਨੂੰ ਬੜੀ ਉਹ ਲੱਗਣੀ ਆ।
ਆ ਕੇ ਏਦਾਂ ਬੰਦ ਕਰੀ।
ਦਿਖਾ ਤਾਂ ਬੰਦ ਬੰਦ ਰੱਖ।
ਆ ਸਾਰੀਆਂ ਹੀ ਬੰਦ ਆ ਉਰੇ ਤੇ, ਆ ਦੇਖ ਆਹ ਬੰਦ ਹੋ ਗਈ ਤੇ ਕਿਹੜੀ ਆ ਵੀ ਇੱਥੇ ਤੇ ਬੰਦ ਹੋਣੀ ਸਾਰੀਆਂ, ਐਲ ਈ ਡੀ ਦੀਆਂ ਲੈ ਦੀਆਂ ਆਹ ਸਾਰੀਆਂ ਇੱਥੇ ਤੇ ਬਲਣ ਹੋਣੀਆਂ
ਹਾਂ ਮੁਰਲੀ ਆ। ਅੱਛਾ ਇੱਕ ਮਿੰਟ ਏਦਾਂ ਹੀ ਏਦਾਂ ਇੱਕ ਮਿੰਟ ਲਾਈਟਾਂ ਬੰਦ ਕਰ। ਹੁਣ ਦੇਖੀ ਮਾੜਾ, ਲਾਈਟਾਂ ਬੰਦ ਰੱਖੀ ਮਾੜਾ ਉਹ ਸਾਈਡ ਮਾੜਾ ਜਾ।
ਹੈਂ।
ਆਹ System ਆਇਆ ਇਹ।
ਹੂੰ ਫੇਰ ਬਣਦੀ ਆ।
ਹੂੰ
ਆ ਦੇਖੀ ਕਿਹੜੀ ਆ ਬਣੀ ਐ ਤੇ ਹੁਣ ਬਲਿੰਕਰ
ਹਾਂ ਆ ਲੇਡੀ ਚੱਲ ਪਈ, ਚੱਲ ਪਈ।
ਐਲ ਈ ਡੀ ਚੱਲੀ ਆ ਬਾਈ ਤੇ ਫਿਰ ਐ ਤੇ ਆ ਬਲ ਪਈ।
ਐਲਈਡੀ ਪਰ ਰਾਮ ਕਿਹੜੀ ਲਿਖਾ ਰਿਹਾ, ਚੇਂਜ ਵੀ ਕਰਨਾ ਹੁਣ ਇਹ।
ਉਹ ਨਾ ਆਪਣੇ ਕੋਲ ਆਪਸ਼ਨ ਹੈ ਇਹਦੇ ਚ, ਉਹ ਕਹਿੰਦਾ ਯਾਰ ਮੇਰਾ ਲਾਈਕ ਕੇ ਲੈ ਜਾ ਕਹਿੰਦਾ ਸੜਕ ਪਰ। ਮੈਂ ਕਿਹਾ ਲਿਖ ਲੈ ਯਾਰ ਕੋਈ ਨੀ।
ਆਪਸ਼ਨ ਕਿੱਥੇ ਹੈ ਪਰ
ਇਹਦੇ ਚ ਫੋਨ ਚ ਆ, ਜਿਹੜਾ ਕੋਈ ਮਰਜ਼ੀ ਲਿਖ ਲੈ।
ਫੋਨ ਚ
ਲਿਖਾ ਤਾ ਲਿਖ ਕੇ ਫਿਰ
ਲੈ ਇਹਦੇ ਚ ਉਹ ਆ, ਮੈਨੂੰ ਤਾਂ ਆਪ ਨਹੀਂ ਚਲਾਉਣ ਦਾ ਸਹਿਜ ਉਹਨੂੰ ਪਤਾ ਏ।
ਲੈ ਕੀ ਆਈ ਜਦ ਮੈਨੂੰ ਕੱਢ ਮੈਂ ਦਿਖਾਉਂਦਾ।
ਲਿਆ ਲਿਖਾ ਲਿਆ ਉਸਤਾਦ ਜੀ ਨੂੰ ਲਿਆਓ, ਕਿੱਥੇ ਆ?
ਇੱਥੇ ਇੱਥੇ ਉਹਦੇ ਵਾਲਾ ਭਰੀ ਹੋਈ ਐਪ,
ਐਪ ਦੇ ਕਿਹੜੀ ਆ,
ਕੋਈ ਗਾਣਾ ਲਾਇਓ।
ਐਲ ਈ ਡੀ ਐਪ ਭਰੀ ਵੀ ਆਹੀ ਆ।
ਦੇਖਦਾ ਕਿਹੜੀ ਆ।
ਆ ਇਹਦੇ ਨਾਲ ਜੋੜ ਲੈ ਇਹਨੂੰ ਵਾਈਫਾਈ ਨਾਲ।
ਉਹ ਔਨ ਕਰਦਾ ਆ ਵੀ, ਉਹ ਬਟਨ ਦਬਾ
ਇਹਦਾ ਯਾਰ ਪਾਸਵਰਡ
ਕਿਹੜਾ ਕੱਪੜਾ ਗਿਰੇ ਤੇ ਲੱਭੀ ਓਏ
ਦੱਬ, ਉਹ ਬਟਨ ਦਬਾ ਉੱਪਰ ਵਾਲਾ, ਉਹ ਉੱਪਰ ਵਾਲਾ, ਇਹਨੂੰ ਉੱਪਰ ਵਾਲਾ ਬਟਨ ਜਿਹੜਾ ਉਹ ਵਾਲਾ।
ਕਿਹੜਾ? ਇਹ ਵਾਲਾ?
ਉੱਪਰ ਸਿਰੇ ਵਾਲਾ, ਸਿਰੇ ਵਾਲਾ
ਹਾਂ ਹਾਂ ਉੱਪਰ ਵਾਲਾ ਸਿਰੇ ਵਾਲਾ।
ਸਾਤੇ ਗੱਬੇ ਆ ਜਿਹੜਾ
ਉਹ ਯਾਰ ਦਬਾ ਦੇ ਸਰ ਤੇ ਸਵਾਲ ਦੇ ਉਹ ਕਰਦਾ।
ਉਹ ਆਹ ਸਿਰੇ ਜਿਹੜਾ ਦਿਖਦਾ ਨਹੀਂ ਬਣਾ ਉੱਪਰ, ਉੱਪਰ ਚੱਲ,
ਇਹ ਵਾਲਾ
ਉੱਪਰ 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 ਐਂਡ ਚ ਆ ਦਬਾ, ਜ਼ੋਰ ਨਾਲ ਦਬਾ।
ਉੱਪਰ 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 ਸਿਰੇ ਸਿਰੇ। ਹਾਂ ਦੱਬ ਦੇ, ਦੱਬ ਦੇ ਜੋਰ ਨਾਲ ਦੱਬ।
ਕਾਦੀ ਬੰਦ ਹੋਈ ਵੀ ਲਾਈਟ?
ਇਹ ਬਲਿੰਕ ਕਰਦਾ, ਇਹ ਸਿੰਪਲ ਹੀ ਹੈਗੀ ਆ।
ਸਿੰਪਲ ਇਹਦੇ ਬਲਿੰਕਰ ਜਿੰਨੇ ਮਰਜ਼ੀ ਕੱਟ ਵੱਧ ਕੇ ਬੰਦ ਹੋਣੇ ਆ ਇਹ।
ਅੱਛਾ
ਆਈਟੀ ਤੇ ਇਹਦੇ ਆਪਸ਼ਨਾਂ ਚੇਂਜ ਹੋਣੀ ਸਾਰੀਆਂ ਉਹਦੇ ਤੇ ਇੱਥੇ।
ਜੇ ਬਲਿੰਕ ਨਹੀਂ ਕਰਾਉਣਾ ਫਿਰ ਸਿੱਧੇ ਵੀ ਆਹ ਲੈ ਜੇ ਕਰੂੰਗੇ ਐ।
ਬਾਲ ਕੇ ਰੱਖ, ਬਾਲ ਕੇ ਹੀ।
ਬਾਲਕੇ ਵਾਲਾ ਤਾਂ ਫਿਰ ਸਿੱਧੀ ਤਾਰ ਪਾਉਣੀ ਪੈਣੀ ਹੈ। ਇਹ ਚ ਬਲਿੰਕਰ ਵਾਲਾ ਲੱਗਿਆ ਹੋਇਆ System ਸਾਰਾ,
ਉਹ ਆਪਸ਼ਨ ਆਏ ਨੇ।
ਲੈ ਭਾਈ ਆ ਗਿਆ।
ਇਹ ਚ ਬਲਿੰਕਰੇ ਵਾਲਾ
ਆ ਗਿਆ ਭਾਈ।
ਰੰਗ ਵਾਲੇ ਤਾਂ ਬੰਨ
ਆਹ ਕਿਆ ਚੀਜ਼ ਆ?
ਆਹ ਹੋਰੇ ਕੁਛ ਲੱਗਿਆ ਵੇ।
ਉਹਰੇ ਫੰਗ ਬਣਦੇ ਆ ਇਹ ਹਨੇਰੇ 'ਚ ਫੰਗ ਬਣਦੇ ਉਰੇ ਐ ਲੱਗਣਾ ਉੱਪਰ ਤੇ ਕੋਠੇ ਪਰ ਤੇ ਚੀਜ਼ ਪਤਾ ਲੱਗਣਾ ਇਹਦਾ ਫੰਗ।
ਹੈ ਇਹ ਜਿਹੜਾ ਆਹ ਲੱਗਿਆ ਜਿਹੜਾ
ਹਾਂ, ਉਹਨੇ ਲਾਏ ਅੱਠ ਸੌ ਰੁਪਏ ਦੇ, ਨੌ ਸੌ ਦੇ ਇਹ ਫੰਗ ਫੰਗ ਵੀ। ਐਂ ਕਰ ਯਾਰ, ਇੱਥੇ ਦੇਖ ਇਹਦੇ ਪਰ ਉਰੇ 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 ਹਾਂ ਫੰਗ ਬਣਦੇ ਐ ਜਹਾਜ਼ ਵਾਂਗ।
ਆ ਆਉਂਦਾ, ਦੇਖ ਆਹ ਆਉਂਦਾ ਆ ਫਾਂਗਾ ਆਉਂਦਾ।
ਹਾਰਨ ਵੀ ਲਵਾਤਾ ਪਾਂ ਪਾਂ ਵਾਲੇ।
ਨੇੜੇ ਕਰ ਇਹਨਾਂ ਨੂੰ।
ਹਾਂ ਬਸ
ਠੀਕ ਆ ਇਹ।
ਲੈ ਭਾਈ।
ਉਹ ਆ ਗਿਆ ਮਲਕੀਤ ਬਾਈ, ਲਾ ਤੇਰਾ ਬਾਈ।
ਲੱਗ ਗਿਆ ਮਲਕੀਤ ਬਾਈ।
ਹਾਂ, ਮਲਕੀਤ ਬਾਈ ਦਾ ਮਲਕੀਤ ਬਾਈ ਦਾ ਨਾ ਪਿੱਛੇ ਮੇਰੇ ਦਾਦੂ ਦੀ ਫੋਟੋ ਲਗਵਾਈ ਆ, ਪਿੱਛੇ ਦਾਦੂ ਦੀ ਫੋਟੋ ਲਗਵਾਈ ਆ, ਦੇਖ।
ਸਾਰਾ ਜਿਹੜਾ ਜੱਦਾ ਪੰਜਾਬ ਪਿਆ ਵਾ ਇੱਥੇ। ਹਾਂ, ਹਾਂ ਹਾਂ, ਇਹ ਕਿੰਨਾ ਪਤਾ ਪਤਾ ਦੇ ਕੀ ਦਾ ਜਿਹੜਾ ਮੁੱਛੇ ਸੀ ਰੋਜ਼।
ਸਪੇਸ ਪਾ ਦੀ ਮੈਂ।
ਉਹ ਨਵਾਂ ਇੱਕ ਨਹੀਂ ਚੱਲ ਲੱਗੇਗਾ ਬਾਈ।
ਉਹ ਇੱਕ ਨਹੀਂ ਚੱਲਣਾ
ਹਾਂਜੀ, ਨਵਾਂ ਹੁੰਦਾ ਸਪੇਸ ਪਾਈ ਵੀ
ਕਿੱਥੇ ਹੁੰਦਾ?
ਜਿਹੜਾ ਮਰਜ਼ੀ ਲੋੜ ਆ ਉਹ ਕੱਟ ਸਕਦਾ।
ਆ ਲਾਈ ਵੀ ਆ, ਲਾਈ ਵੀ ਆ।
ਆ ਪਾਈ ਵੀ ਸਪੇਸ ਆ।
ਅੱਛਾ ਲਿਖ ਹੁੰਦਾ ਇਹ।
ਆ ਠੀਕ ਹੈ, ਹੈਗਾ।
ਦਾਦੂ ਹੈਗਾ ਪਿੱਛੇ।
ਕਰੀ ਤੇ YouTube ਦਾ ਐਂਕਲ ਨਹੀਂ ਲੱਗਦਾ ਮੂਹਰੇ ਲੱਗਣਾ ਚਾਹੀਦਾ ਉਹ।
ਉਹ ਵੀ ਲੱਗ ਜੂਗਾ, ਹਾਲੇ ਤੁਹਾਨੂੰ ਪਤਾ ਲੱਗ ਜਾਣਾ।
ਹੂੰ
ਨਹੀਂ ਬਾਈ, ਵਧੀਆ ਆ।
ਹੂੰ
ਖਰਚਾ ਕਿੰਨਾ ਕੁ ਆ ਗਿਆ ਹੋਊਗਾ?
ਪੈਸੇ ਲਾਏ ਦਾ ਮੁੱਲ ਪੈ ਗਿਆ ਭਾਈ।
ਬਾ ਹੁਣ ਖਰਚਾ ਨਾ ਪੁੱਛਦਾ ਵਾ, ਲਾ ਤੇ ਵਾ ਜਿਹੜੇ ਲੱਗਣੇ ਤੇ ਪਾਉਣ ਲੱਗੇ ਵਾ।
ਪੈਸੇ ਨਾ ਜ਼ਿਆਦਾ ਕਰੇ ਕਰੋ ਕਿਸੇ ਜੀਰੀ ਵੱਢ ਕੇ ਦਿਓ।
ਗਾਣਾ ਨਹੀਂ ਚੱਲਦਾ ਹੈਗਾ।
ਪਿੱਛੇ ਤਾਂ ਦੇਖਿਆ ਨਹੀਂ ਕਿਆ ਲਿਖਿਆ ਹੋਇਆ, ਤੈਨੂੰ ਪੜ੍ਹ ਕੇ ਸੁਣਾ ਕੇ ਉਹਨੇ
ਹਾਂ,
ਇਹ ਵਿਚਾਰਾ
ਯਾਰ।
ਮੋਜਾ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ
ਪੜਨਾ ਥੋੜਾ ਹੁੰਦਾ ਇੰਨਾ।
ਆਲੂ ਬੇਟਾ ਪੜਨਾ ਜਿਹੜਾ ਕੋਈ ਮਰਜ਼ੀ ਲਿਖੀ ਜਾਓ।
ਕਰੀਆਂ। ਕਹਿੰਦਾ ਉਹ ਮੋਜਾ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ।
ਯਾਰ ਦੇਖ ਲੈ ਲਿਖਾ ਪਿਆ ਪਿੱਛੇ।
ਗੱਡੀ ਆ ਗਈ।
ਮੈਂ ਕਿਹਾ ਦੇਖ ਮੈਂ ਹੋਰ ਕਰ।
ਹਾਰ ਵੀ ਨਵਾਂ ਪਾਤਾ ਅੱਜ ਮੈਂ, ਬਹੁਤ ਦਿਨ ਹੋ ਗਏ ਹਾਰ ਨੂੰ
ਚੈੱਕ ਕਰ ਲਓ।
ਸਲਫਰਾ ਮਾਰਦੀ ਆ।
ਬੱਦਲ।
ਉਹ ਬੱਸ ਕਰ,
ਠੀਕ ਹੈ, ਵਧੀਆ।
ਹੂੰ
ਉਹ ਮੂਰੇ ਨੇ ਮੂਰੇ ਲਾਈਟਾਂ ਕਹਿੰਦਾ ਲਾਉਣੀ ਜਿਹੜੀ ਉਰੇ।
ਹੁਣ ਤਾਂ ਇੱਥੇ ਤਾਂ ਰੌਲਾ ਤਾਂ ਪਾਇਆ ਵਾ ਵੀ ਆਜੋ ਆਜੋ, ਕਿਤੇ ਥੋੜਾ ਕੰਮ ਆ ਉੱਥੇ, ਕਿਤੇ ਫੇਰ ਲੈ ਕੇ ਜਾਊਂਗਾ ਦਿਨ ਚ ਟਾਈਮ
ਲੈ ਭਾਈ।
ਚੱਲ ਫੇਰ ਲਵਾ ਲਈ, ਇੱਥੇ ਵੀ ਚਾਹੀਦੀਆਂ ਦੋ
ਤੂੰ
ਰੱਖੀਆਂ ਪਈਆਂ ਸਾਰੀਆਂ ਲਿਆ
ਲਾਈਟਾਂ।
ਸਾਨੂੰ ਕਾਹਤੇ ਕਿਹਾ ਵੀ ਅਸੀਂ ਆ ਗਏ?
ਕੇ।
ਜਾਂ ਸਾਨੂੰ ਕਹਿੰਦੇ ਨੇ ਵੀ ਅਸੀਂ ਆ ਗਏ, ਅਸੀਂ ਆਪਣਾ ਹੋਰ ਕੰਮ ਕਰ ਲੈਂਦੇ ਕੋਈ।
ਹਾਂ, ਜਾ ਸਾਨੂੰ ਤਾਂ ਦੱਸ ਦਿੰਦਾ, ਅਸੀਂ ਹੋਰ ਕੰਮ ਕਰਦੇ ਭਾਈ, ਐ ਟਾਈਮ ਤੇ ਆਉਣਾ।
ਹਾਂ, ਆਪਣਾ ਕੱਲ੍ਹ ਨੂੰ ਲਾਉਂਦਾ।
ਕਹਿੰਦਾ ਮੈਂ ਦਸ ਵਜੇ ਆ ਜਾਣਾ, ਸ਼ਾਇਦ ਦਸ ਵਜੇ ਦੇਖ ਲਾ, ਰਾਤ ਦੇ ਦਸ ਵੱਜਣ ਵਾਲੇ ਆ।
ਉਹ ਟਾਈਮ ਬਹੁਤ, ਕੰਮ ਬਹੁਤ ਬਰੀਕੀ ਆ ਯਾਰ, ਟਾਈਮ ਲੱਗਦਾ ਹੈ,
ਇਹ ਸੱਚ ਦਾ ਦੱਸ ਸਾਨੂੰ।
ਪਰ ਤੂੰ ਤੇ ਗਲਤੀ ਤੇਰੀ ਹੈ ਨਾ, ਤੂੰ ਸਾਨੂੰ ਕਾਹਤੇ ਕਿਹਾ ਤੈਂ?
ਕੰਮ ਬਰੀਕ ਹੈ ਜ਼ਿਆਦਾ।
ਝੂਠ ਨਾ ਨਾ ਬੋਲਣਾ ਬਈ, ਜਿਹੜੇ ਤੈਨੂੰ ਉਡੀਕਦੇ ਆ ਬੈਠੇ।
ਹੋਰ
ਹਾਏ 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 ਹਾਏ,
ਹਟ ਜਾ।
ਲੈ ਹੁਣ ਇਹਨੇ ਹੋਰ ਨੇ ਮਰ ਜਾਣਾ।
ਘਰਾਂ ਜਾ ਕੇ ਮਾਰੀ ਬਸ, ਘਰਾਂ ਜਾ ਕੇ ਹੋਰਨ।
ਬਿਸਕੁਟ ਵਾਲਾ ਕਿਆ ਕਹਿੰਦਾ? ਬਿਸਕੁਟ ਵਾਲਾ ਸੁਧਾਰੇ ਵੀ ਦੇਣੇ ਆ ਹੁਣ।
ਬਿਸਕੁਟ ਵਾਲਾ ਸਵੇਰੇ ਸੱਤ ਵਜੇ ਲਈ ਸਮਾਨ।
ਹਟ ਜਾ।
ਹੁਣ ਨਾ ਮਾਰੀ ਪੁੱਤ ਹੋਰਨ।
ਸੱਤ ਵਜੇ ਕਹਿੰਦਾ ਆ ਜੀ। ਹੈ ਮੈਂ ਠੀਕ ਹੈ।
ਹਾਂ ਸਮਾਨ ਮੈਂ ਤੈਨੂੰ ਕਿਹਾ ਤਾਂ ਜਿਹੜਾ ਕਰ ਲਿਆ।
ਪੰਜਾਬੀ ਸੀ ਪੰਜਾਬੀ ਚ
ਪੰਜਾਬੀ ਚ ਵੀ ਲਿਖ ਹੁੰਦਾ, ਆਪਸ਼ਨ ਹੁੰਦੀ ਉਹਦੇ ਕੋਲ।
ਹਾਂ, ਪੰਜਾਬੀ ਵੀ ਹੈਗਾ। ਆਹ ਆਪਸ਼ਨ ਆ ਬਾਈ, ਇਹ ਟੇਢੀ ਵਿੰਗੀ ਲਾਉਣੀ ਆ।
ਮਲਕੀਤ ਬਾਈ।
ਆ ਠੀਕ ਆ,
ਬਾਈ ਉਹ ਸਪੇਸ ਫੇਰ ਕੱਟੋ ਹੈ।
ਸਪੇਸ ਨਹੀਂ ਕੱਟ ਹੁੰਦੀ।
ਉਹ ਲੈ ਮੈਂ ਕਿੱਥੇ ਹੁੰਦਾ।
ਆ ਬਾਈ, ਐਪਾਂ ਜਿੱਧਰ ਮਰਜ਼ੀ ਲਾਈ ਆ ਵਿੱਚ
ਬਾਈ ਮਲਕੀਤ ਹੈ ਇਹ ਲਿਖਦਾ।
ਅੱਛਾ ਇਹ ਇਫੈਕਟ ਆ ਗਏ ਤੇਰੇ। ਸਮਝ ਗਿਆ ਮੈਂ, ਸਮਝ ਗਿਆ ਹੁਣ।
ਗਾਰੰਟੀ ਕਿੰਨੇ ਚਿਰ ਦੀ ਦੀ?
ਇਹਦੀ ਛੇ ਮਹੀਨੇ ਦੀ ਗਾਰੰਟੀ ਹੈ, ਇਹਦੀ ਦਿੱਤੀ ਛੇ ਮਹੀਨੇ ਦੀ।
ਇਹ ਗਾਰੰਟੀ ਨਹੀਂ ਹੈਗੀ। ਇਹ ਮੈਨੂੰ
ਹਾਂ,
ਛੇ ਮਹੀਨੇ ਦੀ ਹੈ।
ਪੰਤਾਲੀ ਸੌ ਦੀ ਹੈ ਇਹ।
ਯਾਰ, ਮਲਕੀਤ ਬਾਈ ਦੀ ਫੋਟੋ ਲਾਉਂਦੀ ਸੀ ਪਿੱਛੇ ਲਾ ਲਿਓ।
ਆ ਗਈ ਸਪੇਸ।
ਉਹ ਪੁੱਠੇ ਸਿੱਧੇ ਜਿੱਧਰ ਮਰਜ਼ੀ ਲਾਈ ਜਾ।
ਤੇ ਨਾਲ ਤਾਂ ਲਗਵਾ।
ਹਾਲੇ ਹੁਣ ਇਫੈਕਟ ਦੇਖਦੇ, ਇਫੈਕਟ ਚ ਇਫੈਕਟ ਕਿੱਥੇ ਆ? ਆਹ ਵਾਲਾ ਨਾ ਉਹ ਰਾਈਟ ਰੈਂਡਮ ਦੇਖਦੇ ਆ।
ਰੌਲਾ ਤਾਂ ਪਤਾ ਨਾ ਸਿੱਧੂ ਮੂਸੇ ਵਾਲਾ, ਕਹਿੰਦਾ ਸਿੱਧੂ ਮੂਸੇ ਵਾਲੇ ਦੀ ਫੋਟੋ ਲਵਾਉਣੀ ਲਵਾਉਣੀ ਆ।
ਰੈਂਡਮ ਰੈਂਡਮ ਕਿਆ ਹੈ?
ਮੈਂ ਸਾਲਿਆ ਬਾਰਾਂ ਲੱਖ ਰੁਪਏ ਬਾਪੂ ਨੇ ਲਾਇਆ, ਸਿੱਧੂ ਮੂਸੇ ਵਾਲੇ ਦੀ
ਰੈਂਡਮ ਬੰਦਾ, ਰੈਂਡਮ ਬੰਦਾ ਬਾਈ, ਰੈਂਡਮ ਬੰਦਾ ਹੈ।
ਅੱਛਾ, ਰੈਂਡਮ ਬੰਦ ਆ।
ਫੋਟੋ ਲਵਾ ਦੂ।
ਡਿਸਪਲੇ ਸਟੈਟਿਕ
ਪਾਪਾ,
ਹਾਂ,
ਹੁਣ ਬਾਈ ਇਹਦੀਆਂ ਲਾਈਟਾਂ ਆਹ ਦਿਖਦੀਆਂ ਨਾ ਫੋਟੋਆਂ 'ਚ ਬਲਦੀਆਂ ਜਿਹੜੀਆਂ, ਹੁਣ ਤਾਂ
ਉਹ ਸ਼ੋ ਨਹੀਂ ਕਰਦਾ ਕੋਈ। ਮੂਵ ਲੈਫਟ,
ਮਲਕੀਤ ਬਾਈ
ਚੱਲਦੀ ਆ ਫੋਟੋ ਬਹੁਤ, ਅੱਗੇ ਫੋਟੋ ਹੀ ਨਹੀਂ ਦਿਖਦੀ
ਉਹ ਆ ਪਹਿਲਾਂ ਦਿਖਦੀ ਨਹੀਂ ਸੀ ਫੋਟੋ ਉਹਦੀ,
ਬਾਈ ਦਾ ਹੀ
ਹੈਗੀ।
ਹੁਣ ਦਿਖਦੀ
ਟਰੈਕਟਰ ਬਣ ਗਿਆ, ਦੇਖ ਲਓ।
ਫੇਰ ਕਿਹਦਾ ਬਣਾਉਣਾ ਦਾ?
ਇਹ ਗੁਰਿੰਦਰ ਦਾ ਹੈ।
ਗਰੀਦਰ ਦਾ ਇਹ।
ਲੋ ਚੱਲਦਾ ਬਾਈ, ਉਹ ਆ ਗਿਆ ਉਹ ਚ।
ਮਲਕੀਤ ਬਾਈ ਉਹ ਬਣਾਤਾ।
ਬਾਬਾ ਦੀਪ ਸਿੰਘ ਦਾ ਇਹ।
ਪਹਿਲਾਂ ਵਾਲਾ ਹੀ ਸੋਹਣਾ ਬਾਈ।
ਮੂਵ ਲੈਫਟ ਵਾਲਾ ਹੈ।
ਜੀ ਤਾਂ ਗੱਬੇ ਦਾ ਹੈ।
ਤੇਜ਼ ਹੋ ਗਿਆ ਹੌਲੀ ਯਾਰ।
ਬਹੁਤ ਬਹੁਤ ਤੇਜ਼ ਆ, ਹੌਲੀ ਕਰ,
ਓ ਭਾਈ, ਮੂਰੇ ਨੂੰ ਚਲਾ
ਹਾਂ,
ਹਾਂ ਹੌਲੀ ਚਲਾ, ਹੌਲੀ ਹੌਲੀ।
ਦੋ।
ਹੌਲੀ।
ਹਲੋ, ਉਹ ਅੱਗੇ ਮੂਰੇ ਇਹਨੂੰ ਚਲਾ ਦੋ। ਕਹਿੰਦਾ ਪਿੱਛੇ ਹੀ ਮਲਕੀਤ ਬਾਈ ਚੱਲਦਾ, ਮੂਰੇ ਹੀ ਮਲਕੀਤ ਬਾਈ ਚੱਲਦਾ।
ਮੂਹਰੇ ਤੋਂ ਫੜ ਕੇ ਚਲਾਈਏ ਹੁਣ, ਹੌਲੀ ਹੌਲੀ ਚਲਾਈ।
ਲੈ ਅੱਗੇ ਬਾਈ, ਹੁਣ ਠੀਕ ਆ ਦੇਖਦਾ।
ਹਾਂ, ਹੁਣ ਸਪੇਸ ਆ ਗਈ, ਹੁਣ ਦੋਹਾਂ ਪਰ ਦੇਖੀ।
ਬਾਈ ਦਾ ਨਾਮ ਗੰਦੇ ਤਰੀਕੇ
ਮਲਕੀਤ ਬਾਈ ਆ ਗਈ ਸਪੇਸ, ਬਾ ਠੀਕ।
ਠੀਕ ਆ,
ਮਲਕੀਤ ਬਾਈ ਦਾ ਨਾਮ ਕਿਤੇ ਹੁੰਦਾ ਹੈ?
ਠੀਕ ਆ।
ਮਲਕੀਤ ਬਾਈ।
ਲੈ ਗਈ ਪੰਮੇ ਬਾਈ, ਠੀਕ ਆ।
ਉਹ ਕਹਿੰਦੇ ਤਸੱਲੀ ਕਾ ਕੱਲ੍ਹ ਨੂੰ ਫੇਰ ਕਰਦੇ ਆ।
ਹੂੰ
ਓਕੇ ਆ ਜੀ ਰਿਪੋਰਟ। ਬਾਕੀ ਹੁਣ ਚਲਾ ਕੇ ਦੇਖਦੇ ਆ, ਦੇਖਦੇ ਆ ਹੁਣ ਵੀਡੀਓ ਬੰਦ ਹੋਣ ਤੋਂ ਬਾਅਦ।
ਡੈਕ ਤਾਂ ਦੇਖ ਲਓ। <laughs>
ਇੱਕ ਪੰਗਾ ਥੋੜੋ ਆ, ਚਲਾ ਕੇ ਦਿਖਾ ਵੀ ਸਕਦੇ ਅਸੀਂ।
ਲੈ ਫੜ ਫੋਨ ਬਾਈ,
ਹਾਂ, ਲੋਟਾ ਕੰਮ
ਹਾਂ, ਇੱਕ ਨੰਬਰ ਆ।
ਹਾਂ ਹਾਂ,
ਲੈ ਤੁਹਾਨੂੰ ਹੁਣ ਲਾ ਕੇ ਦਿਖਾ ਦਵਾਂ।
ਦਿਖਾ ਦੇ ਬਾਈ।
ਗਾਣਾ ਬਾਈ, ਗਾਣਾ ਲਾਉਣ ਲੱਗੇ ਬਾਈ, ਹੁਣ ਵੀਡੀਓ ਮੈਂ ਗਾਣਾ ਲਾ ਨਹੀਂ ਸਕਦੇ।
ਆਈ ਤਾਂ ਬਹੁਤੀ ਖੋਲੀ। ਹਾਂ,
ਪਾਪਾ,
ਹੈ।
ਹਾਂ।
ਗਾਣਾ ਲਾ ਲਓ,
ਲਾਉਂਦੇ ਵਿੱਚ ਇੱਕ ਮਿੰਟ ਚੱਲਦਾ ਹੈ।
ਲਾ ਲਓ ਸਹੀ ਗਾਣਾ।
ਮੈਂ।